Tiwana Radio ਦੇ ਸਤਿਕਾਰਤ ਸਰੋਤਿਓ, ਹੁਣ ਜਿਸ ਤਰ੍ਹਾਂ ਮੁਹਾਵਰੇ, ਅਖਾਣ, ਲਕੋਕਤੀਆਂ, ਈਡੀਅਮ ਇਹ ਜਿਹੜੇ ਵਰਤੇ ਜਾਂਦੇ ਨੇ, ਕਿਸੇ ਵੀ ਬੋਲੀ ਦਾ ਇਹ ਸ਼ਿੰਗਾਰ ਹੁੰਦੇ ਨੇ। ਮੁੱਖ ਮੰਤਰੀ ਹਾਲਾਂਕਿ ਭਗਵੰਤ ਮਾਨ ਨੂੰ ਆਪ ਇੱਦਾਂ ਦੇ ਟੋਟਕੇ ਬਹੁਤ ਆਉਂਦੇ ਨੇ ਬੜੇ। ਅੱਜ ਕੱਲ੍ਹ ਵੀ ਆਪਣੇ ਦੋਸਤਾਂ ਮਿੱਤਰਾਂ ਨਾਲ ਜਿਵੇਂ ਬੀਬੀਆਂ ਵਿਆਹ 'ਚ ਗੀਤ ਗਾਉਂਦੀਆਂ ਹੁੰਦੀਆਂ ਨੇ, ਘੋੜੀਆਂ ਗਾਉਂਦੀਆਂ ਨੇ, ਸ਼ਗਨ ਦੇ ਗੀਤ ਗਾਉਂਦੀਆਂ ਨੇ, ਉੱਦਾਂ ਦੇ ਗੀਤ ਮੁੱਖ ਮੰਤਰੀ ਸਾਹਿਬ ਅੱਜ ਕੱਲ੍ਹ ਵੀ ਗਾ ਲੈਂਦੇ ਨੇ ਫੋਨ 'ਤੇ ਆਪਣੇ ਮਿੱਤਰਾਂ ਨਾਲ, ਕਿਉਂਕਿ ਆਪਣੇ ਰੂਹ ਰਾਜੀ ਕਰਦੇ ਨੇ। ਜਦੋਂ ਇਸ ਸੰਯੁਕਤ ਕਿਸਾਨ ਮੋਰਚੇ ਦੀ ਮੁੱਖ ਮੰਤਰੀ ਨਾਲ ਮੀਟਿੰਗ ਹੋ ਰਹੀ ਸੀ, ਉਦੋਂ ਮੁੱਤਰ ਮੁੱਤਰ ਵਾਲੀ ਗੱਲ ਤੋਂ ਰੌਲਾ ਪੈ ਗਿਆ। ਅਸਲ ਦੇ ਵਿੱਚ ਮੀਟਿੰਗ ਸ਼ੁਰੂ ਹੁੰਦਿਆਂ ਹੀ ਕਿਸਾਨ ਆਗੂਆਂ ਨੇ ਮੁੱਖ ਮੰਤਰੀ ਨੂੰ ਪੁੱਛਿਆ ਕਿ ਉਹਨਾਂ ਕੋਲੋਂ ਸਾਡੇ ਵਾਸਤੇ ਕਿੰਨਾ ਟਾਈਮ ਹੈ, ਕਿਉਂਕਿ ਸਾਢੇ ਚਾਰ ਵਜੇ ਮੀਟਿੰਗ ਸ਼ੁਰੂ ਹੋਈ ਤਾਂ ਮੁੱਖ ਮੰਤਰੀ ਕਹਿੰਦੇ ਖੁੱਲ੍ਹਾ ਸਮਾਂ, ਕੋਈ ਗੱਲ ਨਹੀਂ, ਤੁਸੀਂ ਆਪਣੇ ਖੁੱਲ੍ਹ ਕੇ ਗੱਲ ਕਰੋ। ਕਿਉਂਕਿ ਕਿਸਾਨ ਆਗੂ ਪਹਿਲਾਂ ਹੀ ਡਿਊਟੀਆਂ ਲਾ ਕੇ ਗਏ ਸੀ ਕਿ ਕਿਹੜੇ ਆਗੂ ਨੇ ਕਿਹੜੇ ਮੁੱਦੇ 'ਤੇ ਗੱਲ ਕਰਨੀ ਹੈ। ਸੋ ਪੱਚੀ ਛੱਬੀ ਆਗੂ ਸੀਗੇ। ਇਸ ਦੌਰਾਨ ਗੱਲਬਾਤ ਚੱਲਦੀ ਨੂੰ ਡੇਢ ਘੰਟਾ ਹੋ ਗਿਆ। ਏਜੰਡਾ ਸਹਿਕਾਰਤਾ ਦਾ ਆਇਆ, ਉਸ ਵਿੱਚ Milkfed, Markfed, Sugarfed ਦੀਆਂ ਮੰਗਾਂ ਸਨ। ਇਹ ਗੱਲ ਬਲਵੀਰ ਸਿੰਘ ਰਾਜੇਵਾਲ ਨੇ ਕਰਨੀ ਸੀ। ਰਾਜੇਵਾਲ ਨੇ ਮਿਲਕ ਫੈਡ ਦੇ ਵਿੱਚ ਹੋ ਰਹੇ ਘਪਲਿਆਂ ਬਾਰੇ ਜਦੋਂ ਮੁੱਖ ਮੰਤਰੀ ਨੂੰ ਦੱਸਿਆ ਕਿ ਅਸੀਂ ਵਿਜੀਲੈਂਸ ਤੇ ਹੋਰ ਮਹਿਕਮਿਆਂ ਨੂੰ ਇਹਨਾਂ ਘਪਲਿਆਂ ਦੇ ਸਬੂਤ ਭੇਜ ਚੁੱਕੇ ਹਾਂ, ਪਰ ਇਹਨਾਂ ਮਿਲਕ ਫੈਡ, ਸ਼ੂਗਰ ਫੈਡ ਦੇ ਜਿਹੜੇ ਘਪਲੇ ਨੇ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ, ਤਾਂ ਭਗਵੰਤ ਮਾਨ ਕਹਿੰਦੇ ਸਾਨੂੰ ਨਾਂ ਦੱਸੋ ਘਪਲੇਬਾਜ਼ਾਂ ਦੇ ਅਫਸਰਾਂ ਦੇ। ਤਾਂ ਰਾਜੇਵਾਲ ਨੇ ਤੁਰੰਤ ਨਾਂ ਦੱਸ ਦਿੱਤੇ, ਸੱਤ ਅੱਠ ਸਫ਼ਿਆਂ ਦੇ ਜਿਹੜੇ ਦਸਤਾਵੇਜ਼ ਸਬੂਤ ਸੀਗੇ ਉਹ ਵੀ ਨਾਲ ਦੀ ਨਾਲ ਸੌਂਪ ਦਿੱਤੇ ਅਧਿਕਾਰੀਆਂ ਨੂੰ। ਰਾਜੇਵਾਲ ਕਹਿੰਦੇ ਮੁੱਖ ਮੰਤਰੀ ਸਾਹਿਬ ਮੈਂ ਤੁਹਾਡੀ ਜਾਣਕਾਰੀ 'ਚ ਵਾਧਾ ਕਰਨਾ ਚਾਹੁੰਦਾ। ਜਦੋਂ ਹੁਣ ਕਿਸੇ ਬੰਦੇ ਨੂੰ ਕਹੇ ਮੈਂ ਤੇਰੀ ਜਾਣਕਾਰੀ 'ਚ, ਕੋਈ ਮੈਨੂੰ ਕਹੇ ਟਿਵਾਣਾ ਸਾਹਿਬ ਮੈਂ ਤੁਹਾਡੀ ਜਾਣਕਾਰੀ 'ਚ ਵਾਧਾ ਕਰਨਾ ਚਾਹੁੰਦਾ, ਕਈਆਂ ਨੂੰ ਇਸ ਗੱਲ ਦੀ ਤਕਲੀਫ ਹੋ ਜਾਂਦੀ ਹੈ। ਅਗਲਾ ਕਹਿੰਦਾ ਤੁਸੀਂ ਮੇਰੀ ਜਾਣਕਾਰੀ 'ਚ ਕੀ ਵਾਧਾ ਕਰੋਗੇ, ਮੇਰੀ ਤਾਂ ਜਾਣਕਾਰੀ ਬਹੁਤ ਹੈ। ਮਤਲਬ ਛੋਟਾ ਭਾਂਡਾ ਉਬਲ ਜਾਂਦਾ ਕਈ ਵਾਰੀ, ਉਛਲ ਜਾਂਦਾ ਸੌਰੀ। ਇਸ ਦੌਰਾਨ ਉਸ ਗੱਲ ਤੋਂ ਉਹਨਾਂ ਨੂੰ ਥੋੜ੍ਹਾ ਜਿਹਾ ਤੈਸ਼ ਆਇਆ ਅਤੇ ਉਸ ਵਕਤ ਕਹਿੰਦੇ ਮੁੱਖ ਮੰਤਰੀ ਨੂੰ ਥੋੜ੍ਹੀ ਉੱਬਲ ਸੁੱਬਲੀ ਲੱਗੀ, ਲਿਖਿਆ ਇਹਨਾਂ ਨੇ ਕਿਸਾਨ ਯੂਨੀਅਨ ਵਾਲਿਆਂ ਨੇ। ਇਸ ਮੰਗ 'ਤੇ ਹਾਲੇ ਇੱਕ ਅੱਧੀ ਗੱਲ ਹੋਈ ਸੀ ਕਿ ਮੁੱਖ ਮੰਤਰੀ ਨੇ ਕਹਿ ਦਿੱਤਾ ਕਿ ਮੈਂ ਜਾਣਾ, ਮੀਟਿੰਗ ਖਤਮ ਕਰੋ ਫਟਾਫਟ। ਤਾਂ ਫਿਰ ਕਿਸਾਨ ਕਹਿੰਦੇ ਅਸੀਂ ਕਿਹਾ ਸਾਨੂੰ ਗੁਰਮੀਤ ਸਿੰਘ ਖੁੱਡੀਆਂ ਜਾਂ ਧਾਲੀਵਾਲ ਸਾਹਿਬ ਬੈਠੇ ਨੇ, ਅੱਧਾ ਕੁ ਘੰਟਾ ਹੋਰ ਲੱਗਣਾ, ਜੇ ਮੁੱਖ ਮੰਤਰੀ ਸਾਹਿਬ ਤੁਸੀਂ ਜਾਣਾ ਤੇ ਚਲੇ ਜਾਓ, ਅਸੀਂ ਬਾਕੀ ਰਹਿੰਦੀਆਂ ਗੱਲਾਂ ਇਹਨਾਂ ਨਾਲ ਨਿਬੇੜ ਲਵਾਂਗੇ। ਤਾਂ ਮੁੱਖ ਮੰਤਰੀ ਨੇ ਆਖਿਆ ਨਹੀਂ, ਪਹਿਲਾਂ ਇਹ ਦੱਸੋ ਤੁਸੀਂ ਪੰਜ ਮਾਰਚ ਦਾ ਧਰਨਾ ਲਾਉਣਾ ਜਾਂ ਨਹੀਂ ਲਾਉਣਾ। ਤੇ ਕਹਿੰਦੇ ਫਿਰ ਅਸੀਂ ਆਖਿਆ ਕਿ ਅਸੀਂ ਆਪਣੀ ਮੀਟਿੰਗ ਖਤਮ ਹੋਣ ਤੋਂ ਬਾਅਦ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਦੇ ਵਿੱਚ ਸਾਰੇ ਫੈਸਲਾ ਲਵਾਂਗੇ। ਹੁਣ ਇੱਦਾਂ ਤੁਹਾਡੇ ਸਾਹਮਣੇ ਇਕੱਠੇ ਥੋੜ੍ਹੀ ਕਹਿ ਸਕਦੇ ਹਾਂ, ਕਿਉਂਕਿ ਜੇ ਇੱਕ ਐਜੀਟੇਸ਼ਨ ਵਾਲੇ ਲੋਕ ਆਏ ਨੇ ਉਹ ਪਹਿਲਾਂ ਮੰਗਾਂ ਮੰਨਣਗੇ ਕਿ ਸਾਰਿਆਂ ਨੂੰ ਭਾਈ ਮੰਗਾਂ ਮਨਜ਼ੂਰ ਨੇ। ਆਪਣੇ ਤੌਰ 'ਤੇ ਮੁੱਖ ਮੰਤਰੀ ਦੇ ਸਾਹਮਣੇ ਕੋਈ ਇੱਕ ਧਿਰ ਕਿਵੇਂ ਕਹਿ ਸਕਦੀ ਹੈ ਕਿ ਅਸੀਂ ਧਰਨਾ ਨਹੀਂ ਲਾਵਾਂਗੇ। ਉਹ ਕਹਿੰਦੇ ਤੁਹਾਡੇ ਨਾਲ ਮੀਟਿੰਗ ਖਤਮ ਹੋਏਗੀ, ਫਿਰ ਜਿਵੇਂ ਦੁਵੱਲੀ ਮੀਟਿੰਗ ਹੁੰਦੀ ਹੈ, ਫਿਰ ਅਸੀਂ ਆਪਣਾ ਫੈਸਲਾ ਕਰਾਂਗੇ ਸਾਨੂੰ ਮਨਜ਼ੂਰ ਹੈ ਜਾਂ ਨਹੀਂ, ਫਿਰ ਅਸੀਂ ਦੱਸਾਂਗੇ ਕਿ ਪੰਜ ਮਾਰਚ ਨੂੰ ਧਰਨਾ ਲਾਉਣਾ ਜਾਂ ਨਹੀਂ। ਮੁੱਖ ਮੰਤਰੀ ਕਹਿ ਇੰਨੇ 'ਤੇ ਵਿਚਰ ਗਿਆ, ਉਹ ਕਹਿੰਦਾ ਹੁਣੇ ਹੀ ਦੱਸੋ ਵੀ ਧਰਨਾ ਲਾਉਣਾ ਕਿ ਨਹੀਂ ਲਾਉਣਾ।
ਤੇ ਜਦੋਂ ਉਹਨਾਂ ਨੇ ਆਖਿਆ ਕਿ ਅਸੀਂ ਮੀਟਿੰਗ ਤੋਂ ਬਾਅਦ ਵਿਚਾਰ ਚਰਚਾ ਕਰਕੇ ਫੈਸਲਾ ਲੈ ਕੇ ਦੱਸਾਂਗੇ, ਤਾਂ ਮੁੱਖ ਮੰਤਰੀ ਨੇ ਫਿਰ ਦੁਬਾਰਾ ਆਖਿਆ ਕਿ ਜੇ ਤੁਸੀਂ ਧਰਨਾ ਰੱਦ ਕਰਦੇ ਹੋ ਤਾਂ ਮੀਟਿੰਗ ਘੰਟਾ ਹੋਰ ਚੱਲ ਸਕਦੀ ਹੈ, ਨਹੀਂ ਤਾਂ ਮੀਟਿੰਗ ਖਤਮ। ਮਤਲਬ ਇੱਕ ਧਮਕੀ ਵੀ ਧਰਨਾ ਹੁਣੇ ਰੱਦ ਕਰਨ ਦਾ ਐਲਾਨ ਕਰੋ। ਤਾਂ ਉਗਰਾਹਾਂ ਨੇ ਆਖਿਆ ਕਿ ਮੁੱਖ ਮੰਤਰੀ ਸਾਹਿਬ ਜੋਗਿੰਦਰ ਸਿੰਘ ਉਗਰਾਹਾਂ ਕਹਿੰਦੇ ਸਾਡੇ ਕੋਲ ਇੱਕੋ ਹੀ ਤਾਂ ਚੀਜ਼ ਹੈ, ਜਾਣੀ ਧਰਨੇ, ਤੁਸੀਂ ਤਾਂ ਸਾਡੀ ਮੁਤਰ ਮੁਤਰ ਤਾਂ ਨਾ ਖੋਹੋ। ਹੁਣ ਫਿਰ ਮੁੱਖ ਮੰਤਰੀ ਇਸ 'ਤੇ ਤੈਸ਼ ਆ ਗਏ, ਫਿਰ ਬੋਲਣ ਲੱਗੇ। ਉਗਰਾਹਾਂ ਸਾਹਿਬ ਨੇ ਆਖਿਆ ਕਿ ਦੇਖੋ, ਅਸੀਂ ਇੰਨਾ ਕੁ ਰੌਲਾ ਪਾਇਆ ਤਾਂ ਸਾਨੂੰ ਤੁਹਾਡੀ ਮੀਟਿੰਗ ਮਿਲੀ ਹੈ। ਬਸ ਫਿਰ ਮੁੱਖ ਮੰਤਰੀ ਇੰਨੇ ਤੇ ਭੜਕ ਗਏ ਜਦੋਂ ਉਗਰਾਹਾਂ ਨੇ ਆਖਿਆ। ਪਹਿਲਾਂ ਉਗਰਾਹਾਂ ਨੇ ਆਖਿਆ ਕਿ ਤੁਸੀਂ ਮੁੱਖ ਮੰਤਰੀ ਸਾਹਿਬ ਸਾਡੀ ਮੁਤਰ ਮੁਤਰ ਤਾਂ ਨਾ ਖੋਹੋ, ਇੱਕੋ ਹੀ ਤਾਂ ਸਾਡੇ ਕੋਲ ਚੀਜ਼ ਹੈ। ਹੁਣ ਮੁਤਰ ਮੁਤਰ ਕੀ ਹੈ, ਉਹ ਅੱਗੇ ਚੱਲ ਕੇ ਦੱਸਦੇ ਆ। ਉਹਨਾਂ ਆਖਿਆ ਕਿ ਜੇ ਤੁਸੀਂ ਕਹਿੰਦੇ ਹੋ, ਫਿਰ ਭਗਵੰਤ ਮਾਨ ਕਹਿੰਦਾ ਜੇ ਤੁਸੀਂ ਕਹਿੰਦੇ ਹੋ ਕਿ ਤੁਹਾਡੇ ਧਰਨੇ ਤੋਂ ਡਰ ਕੇ ਮੈਂ ਮੀਟਿੰਗ ਦਿੱਤੀ ਹੈ, ਤੁਹਾਨੂੰ ਟਾਈਮ ਦਿੱਤਾ, ਤਾਂ ਜਾਓ, ਜੋ ਕੁਝ ਕਰਨਾ ਤਾਂ ਕਰ ਲਵੋ, ਤੁਸੀਂ ਧਰਨੇ ਹੀ ਲਾ ਲਓ। ਜਿਹੜੀਆਂ ਪਹਿਲਾਂ ਗੱਲਾਂ ਹੋਈਆਂ ਨੇ ਸਾਰੀਆਂ ਰੱਦ, ਵੀ ਜਾਣੀ ਹੁਣ ਤੱਕ ਜਿਹੜੀਆਂ ਮੀਟਿੰਗ 'ਚ ਮੈਂ ਗੱਲਾਂ ਮੰਨੀਆਂ ਨੇ ਉਹ ਸਾਰੀਆਂ ਰੱਦ। ਇਹ ਕਹਿ ਕੇ ਮੁੱਖ ਮੰਤਰੀ ਮੀਟਿੰਗ 'ਚੋਂ ਉੱਠ ਕੇ ਤੁਰ ਪਏ। ਹੁਣ ਬਹੁਤ ਸਾਰੇ ਲੋਕਾਂ ਨੂੰ ਮੁਤਰ ਮੁਤਰ ਦੀ ਸਮਝ ਨਹੀਂ ਆਈ। ਅਗਲਾ ਕਹਿੰਦਾ, ਜਿਵੇਂ ਆਪਾਂ ਕਹਿ ਦਿੰਦੇ ਵੀ ਕਿਵੇਂ ਬਿਟਰ ਬਿਟਰ ਝਾਕਦਾ, ਕਈਆਂ ਨੂੰ ਲੱਗਦਾ ਕਿ ਸ਼ਾਇਦ ਉਗਰਾਹਾਂ ਨੇ ਕਹਿ ਦਿੱਤਾ ਕਿ ਵੀ ਭਾਈ ਤੂੰ ਬਿਟਰ ਬਿਟਰ ਝਾਕਦਾ। ਨਹੀਂ, ਮੁਤਰ ਮੁਤਰ ਦਾ ਜਿਹੜੀ ਗੱਲ ਹੈ ਉਹ ਆਪਣੇ ਤੇ ਹੀ ਲਾਗੂ ਹੁੰਦੀ ਹੈ, ਉਗਰਾਹਾਂ ਹੋਰਾਂ ਤੇ ਲਾਗੂ ਹੁੰਦੀ ਹੈ, ਨਾ ਕਿ ਮੁੱਖ ਮੰਤਰੀ ਦੇ। ਕਿਉਂਕਿ ਮੁੱਖ ਮੰਤਰੀ ਦੀ ਕਈ ਵਾਰੀ ਨਿਗਾਹ ਇੱਦਾਂ ਦੀ ਹੁੰਦੀ ਹੈ ਨਾ, ਉਹਨਾਂ ਦੀਆਂ ਅੱਖਾਂ ਵੱਡੀਆਂ ਵੱਡੀਆਂ ਨੇ। ਜਿਵੇਂ ਉਹ ਇੱਕ ਵਾਰੀ ਇੱਕ ਉਹ ਬਾਹਰ ਵਾਲੇ ਕੈਨੇਡਾ ਵਾਲੇ ਰੇਡੀਓ 'ਚ ਕਹਿੰਦਾ ਸੀ ਕੋਈ ਬੰਦਾ, ਮੈਨੂੰ ਭਗਵੰਤ ਮਾਨ ਦੇ ਡੇਲੇ ਚਾਹੀਦੇ ਆ। ਸੋ ਬਹੁਤ ਸਾਰੇ ਲੋਕ ਇਸ ਗੱਲ ਨੂੰ ਲੈ ਕੇ ਉਜ਼ਰ ਕਰਦੇ ਨੇ ਕਿ ਸ਼ਾਇਦ ਉਗਰਾਹਾਂ ਨੇ ਕੋਈ ਅਜਿਹੀ ਗੱਲ ਕਹਿਤੀ ਹੈ ਜਿਸ ਕਰਕੇ ਮੁੱਖ ਮੰਤਰੀ ਨੂੰ ਆਪਣੇ ਭਾਵਨਾਵਾਂ ਦੀ ਠੇਸ ਹੋ ਗਈ, ਜਾਣੀ ਉਹਨੂੰ ਗੁੱਸਾ ਲੱਗਿਆ ਕਿ ਮੁਤਰ ਮੁਤਰ ਮੈਨੂੰ ਮਾੜਾ ਆਖਿਆ। ਅਸਲ 'ਚ ਮੁਤਰ ਮੁਤਰ ਕੀ ਹੈ? ਗੱਲ ਇਉਂ ਹੈ ਕਿ ਇੱਕ ਵਾਰੀ ਕਣਕ ਦੀਆਂ ਬੱਲਾਂ ਚੁਗਣ ਵਾਲੀ ਕੋਈ ਮਜ਼ਦੂਰ ਔਰਤ ਤੋਂ, ਜਿਸ ਨੇ ਕਿਸਾਨ ਦੇ ਖੇਤ 'ਚੋਂ ਬੱਲੀਆਂ ਚੁਗੀਆਂ ਸੀ, ਉਹ ਬੱਲੀਆਂ ਖੋਹ ਲਈਆਂ। ਜਦੋਂ ਬੱਲੀਆਂ ਖੋਹ ਲਈਆਂ, ਹੁੰਦਾ ਹੀ ਹੈ ਕਿ ਕਿਸੇ ਦੀ ਮਿਹਨਤ ਹੈ, ਉਹ ਕਿਸਾਨ ਵੱਲ ਔਖੀ ਔਖੀ ਹੋ ਕੇ ਝਾਕਣ ਲੱਗੀ, ਜਿਵੇਂ ਕਹਿੰਦੇ ਬਿਟ ਬਿਟ ਝਾਕਣ ਲੱਗੀ ਕਿਸਾਨ ਵੱਲ। ਹੁਣ ਮਾਤੜ ਹੈ, ਹੋਰ ਬੋਲ ਕੀ ਸਕਦੀ ਸੀ ਵਿਚਾਰੀ, ਉਹ ਨਤਾਣੀ ਸੀਗੀ। ਤੇ ਜਦੋਂ ਬੱਲੀਆਂ ਉਹਦੀਆਂ ਖੋਹ ਲਈਆਂ, ਉਹਦੀ ਦੋ ਚਾਰ ਘੰਟੇ ਦੀ ਮਿਹਨਤ 'ਚੋਂ ਉਹਨੇ ਲਾਈ, ਸਵੇਰ ਤੋਂ ਬੱਲਾਂ ਚੁਗਣੀਆਂ ਕਿਹੜਾ ਸੁਖਾਲੀਆਂ ਨੇ, ਝੁਕ ਝੁਕ ਕੇ ਇੱਕ ਇੱਕ ਦਾਣਾ ਚੁਗਣਾ ਪੈਂਦਾ। ਤੇ ਜਦੋਂ ਕਿਸਾਨ ਨੇ ਬੱਲਾਂ ਖੋਹ ਲਈਆਂ ਤਾਂ ਫਿਰ ਕਿਸਾਨ ਕਹਿੰਦਾ ਦੇਖ ਕੇ ਮੈਂ ਮੁਤਰ ਮੁਤਰ ਝਾਕਦੀ ਆ। ਤਾਂ ਉਹ ਔਰਤ ਕਹਿੰਦੀ, ਸਰਦਾਰ ਜੀ ਤੁਸੀਂ ਬੱਲੀਆਂ ਤਾਂ ਖੋਹ ਲਈਆਂ, ਹੁਣ ਸਾਡੀ ਮੁਤਰ ਮੁਤਰ ਤਾਂ ਨਹੀਂ ਖੋਹ ਲਵੇਂਗਾ? ਵੀ ਹੁਣ ਮੈਨੂੰ ਝਾਕਣ ਤੋਂ ਜਿਹੜਾ ਮੈਂ ਮੁਤਰ ਮੁਤਰ ਝਾਕਦੀ ਹਾਂ ਤੇ ਇਹ ਵੀ ਮੇਰਾ ਖੋਹ ਲਏਗਾ ਤੂੰ? ਸੋ ਉਗਰਾਹਾਂ ਦਾ ਮਤਲਬ ਇਹੀ ਸੀ ਕਿ ਸਾਡੀਆਂ ਬੱਲੀਆਂ ਤਾਂ ਤੁਸੀਂ ਖੋਹ ਲਈਆਂ, ਹੁਣ ਸਾਡੀ ਮੁਤਰ ਮੁਤਰ ਵੀ ਖੋਹ ਲਓਗੇ ਤੁਸੀਂ? ਵੀ ਹੁਣ ਸਾਡਾ ਧਰਨਾ ਤਾਂ ਤੁਸੀਂ ਖੋਹ ਹੀ ਰਹੇ ਹੋ, ਵੀ ਧਰਨਾ ਤਾਂ ਕਹਿ ਰਹੇ ਹੋ ਬੰਦ ਕਰ ਦਿਓ, ਫਿਰ ਉਲਟਾ ਕਹਿ ਰਹੇ ਹੋ ਸਾਨੂੰ ਹੁਣੇ ਹੀ ਦੱਸੋ ਵੀ ਹੁਣ ਸਾਡੀ ਮੁਤਰ ਮੁਤਰ ਵੀ ਖੋਹੋਗੇ, ਕਿ ਸਾਡਾ ਇੱਕ ਰੋਸ ਦੇ ਤੌਰ ਤੇ ਚੁੱਪ ਕਰਕੇ ਤੁਹਾਡੇ ਵੱਲ ਵੇਖਣਾ ਤੁਸੀਂ ਉਹ ਵੀ ਖੋਹੋਗੇ? ਜਾਣੀ ਮੁਤਰ ਮੁਤਰ ਇੱਕ ਗਰੀਬ ਨਤਾਣੇ ਬੰਦੇ ਦੀ ਮਜਬੂਰੀ ਹੈ, ਜਿਹੜੀ ਉਹ ਅੱਖਾਂ ਦੇ ਰਾਹੀਂ ਇੱਕ ਡਾਢੇ ਵੱਲ ਜਿਹਨੇ ਉਹਦੇ ਨਾਲ ਧੱਕਾ ਕੀਤਾ ਹੋਵੇ, ਜਿਵੇਂ ਕਿਸਾਨ ਨੇ ਉਸ ਬੀਬੀ ਦੀਆਂ ਬੱਲੀਆਂ ਖੋਹੀਆਂ ਤੇ ਬੀਬੀ ਮਜਬੂਰ ਹੋ ਕੇ ਉਸ ਵੱਲ ਝਾਕਣ ਲੱਗੀ, ਤਾਂ ਕਿਸਾਨ ਉਹਨੂੰ ਕਹਿੰਦਾ ਕਿਵੇਂ ਮੁਤਰ ਮੁਤਰ ਝਾਕਦੀ ਆਂ।
ਉਹ ਕਹਿੰਦੀ ਹੁਣ ਤੂੰ ਬੱਲੀਆਂ ਤਾਂ ਖੋਹ ਲਈਆਂ ਜੱਟਾ, ਹੁਣ ਤੂੰ ਮੁੱਤਰ ਮੁੱਤਰ ਵੀ ਖੋਹੇਗਾ। ਇਸ ਕਾਰਨ ਹੈਗਾ ਇਹ ਬਖੇੜਾ ਪਿਆ, ਇਹ ਤਾਂ ਬਹਾਨਾ ਹੀ ਬਣਿਆ। ਅਸਲ ਦੇ ਵਿੱਚ ਮੁੱਖ ਮੰਤਰੀ ਮੁੱਤਰ ਮੁੱਤਰ ਕਾਰਨ ਨਹੀਂ ਭੱਜਿਆ, ਸਗੋਂ ਉਸ ਦੇ ਅੰਦਰ ਕੋਈ ਹੰਕਾਰ ਸੀ ਜਾਂ ਸਾਜ਼ਿਸ਼ ਚੱਲ ਰਹੀ ਸੀ, ਜਿਸ ਬਾਰੇ ਉਹ ਜਾਣਬੁੱਝ ਕੇ ਸਾਰੇ ਕਿਸਾਨ ਮੋਰਚੇ ਨੂੰ ਤੇ ਆਗੂਆਂ ਨੂੰ ਤੇ ਕਿਸਾਨਾਂ ਨੂੰ ਲੋਕਾਂ ਦੀ ਬੇਇੱਜ਼ਤੀ ਕਰਕੇ ਮੀਟਿੰਗ 'ਚੋਂ ਵਾਕਆਊਟ ਕੀਤਾ। ਕਿਉਂਕਿ ਹੁੰਦਾ ਹੀ ਹੈ, ਪੱਚੀ ਬੰਦੇ ਬੈਠੇ ਨੇ, ਤੁਸੀਂ ਉੱਠ ਕੇ ਚਲੇ ਜਾਓ, ਇਹ ਠੀਕ ਹੈ ਕਿ ਤੁਸੀਂ ਸੀ ਐਮ ਓ ਵੱਡੇ ਹੋ, ਪਰ ਇਹ ਉਹਦਾ ਮਤਲਬ ਕਿਸੇ ਦੀ ਬੇਇੱਜ਼ਤੀ ਉਹ ਕਰਨਾ ਇਹ ਜਦੋਂ ਤੁਸੀਂ ਇੱਕਦਮ ਉੱਠ ਕੇ ਚਲੇ ਜਾਓ। ਸੋ ਸੰਯੁਕਤ ਕਿਸਾਨ ਮੋਰਚੇ ਆ ਲੋਕਾਂ ਦੇ ਏਕੇ ਨਾਲ ਇਸ ਦਾ ਮੂੰਹ ਤੋੜਵਾਂ ਜਵਾਬ ਦੇਵੇਗਾ। ਅੰਗਰੇਜ਼ ਸਿੰਘ ਭਦੌੜ ਜਿਹੜੇ ਕਿ ਪ੍ਰੈਸ ਸਕੱਤਰ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ, ਉਹਨਾਂ ਨੇ ਇਹ ਮੁੱਤਰ ਮੁੱਤਰ ਦੇ ਅਸਲ ਮਾਅਨੇ ਲਿਖੇ ਨੇ ਕਿ ਇਹ ਮੁੱਤਰ ਮੁੱਤਰ ਅਸਲ ਦੇ ਵਿੱਚ ਕੀ ਹੈ। ਸੋ ਇਹ ਮੁੱਤਰ ਮੁੱਤਰ ਹੈ ਜਿਹੜੀ ਇੱਕ ਗਰੀਬ ਬੰਦੇ ਦੀ, ਇੱਕ ਮਾਤੜ ਬੰਦੇ ਦੀ, ਇੱਕ ਡਾਢੇ ਬੰਦੇ ਵੱਲ ਨੂੰ ਗੁੱਸੇ 'ਚ ਕਹਿ ਲਓ ਜਾਂ ਮਜਬੂਰੀ 'ਚ ਕਹਿ ਲਓ ਝਾਕਣ ਦੀ ਪ੍ਰਕਿਰਿਆ ਹੈ, ਜਿਹਨੂੰ ਮੁੱਤਰ ਮੁੱਤਰ ਝਾਕਣਾ। ਅੱਛਾ, ਬਿਟਰ ਬਿਟਰ ਝਾਕਣਾ ਹੋਰ ਚੀਜ਼ ਹੈ, ਜਿਸ ਤੋਂ ਕਈ ਵਾਰੀ ਜਿਹੜੇ ਮਾਲਵੇ ਦੇ ਜਾਂ ਜਿਹੜੇ ਕਈ ਵਾਰੀ ਕਿਸੇ ਵੀ ਸੂਬੇ ਦੇ ਉਹ ਕਹਿੰਦੇ ਆ ਨਾ ਕਿ ਜਿੱਦਾਂ ਦੇ ਲੋਕ ਉੱਦਾਂ ਦੇ ਅਖਾਣ, ਜਿਹੋ ਜਿਹਾ ਸੰਦ ਉਹੋ ਜਿਹਾ ਤਰਖਾਣ। ਸੋ ਕਿਸੇ ਵੀ ਸੱਭਿਆਚਾਰ ਬੋਲੀ ਦੀ ਇਹ ਵਿਸ਼ੇਸ਼ਤਾ ਹੁੰਦੀ ਹੈ, ਜਿਸ ਦੇ ਜ਼ਿਆਦਾ ਅਖਾਣ ਹੋਣਗੇ। ਇਹ ਵੀ ਗੱਲ ਨਹੀਂ ਕਿ ਮੁੱਖ ਮੰਤਰੀ ਨੂੰ ਇਸ ਮੁੱਤਰ ਮੁੱਤਰ ਦਾ ਸ਼ਾਇਦ ਨਾ ਪਤਾ ਹੋਵੇ, ਇਹ ਤਾਂ ਬਹਾਨਾ ਹੀ ਬਣਾਇਆ। ਹੁਣ ਕਈ ਲੋਕਾਂ ਨੇ ਕਹਿਣਾ ਕਿ ਉਗਰਾਹਾਂ ਨੇ ਪਤਾ ਨਹੀਂ ਕੀ ਅਜਿਹੀ ਗੱਲ ਕਹਿ ਦਿੱਤੀ ਜਿਸ ਤੋਂ ਡਰਦਾ ਜਾਂ ਜਿਸ ਦੀ ਬੇਇੱਜ਼ਤੀ ਸਮਝਦਾ ਹੋਇਆ ਮੁੱਖ ਮੰਤਰੀ ਚਲਿਆ ਗਿਆ। ਸੋ ਇਹ ਹੈ ਜੀ ਮੁੱਤਰ ਮੁੱਤਰ। ਆਪਣੇ ਨਾਲ ਸਾਥ ਜਸਵੀਰ ਸਿੰਘ ਯੂ ਐਸ ਏ ਤੋਂ ਜੁੜੇ ਨੇ। ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ Tiwana ਸਾਹਿਬ, ਆਪ ਜੀ ਨੂੰ ਤੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਦੋ ਤਿੰਨ ਮੁੱਦਿਆਂ ਤੇ ਗੱਲ ਕਰਾਂਗੇ ਸ਼ਾਰਟ ਥੋੜੇ ਸਮੇਂ ਦੇ ਵਿੱਚ।
ਜੀ ਜੀ।
ਮੇਰੇ ਤਾਂ ਤੁਸੀਂ ਕਹਿੰਦੇ ਜੀ ਵੀ ਸੀਐਮ ਸਾਹਿਬ ਹਾਈਪਰ ਹੋ ਗਏ, ਆਮ ਸਮਾਜਿਕ ਜੀਵਨ ਮਾ ਵਿਚਰਦੇ ਆ ਆਪਾਂ, ਵਾਚ ਕਰਦਾ ਮੈਂ ਜ਼ਿਆਦਾਤਰ।
ਹੂੰ
ਹਾਈਪਰ ਹੋਣ ਦੇ ਇਨਸਾਨ ਦੇ ਦੋ ਕਾਰਨ ਹੁੰਦੇ ਆ,
ਹੂੰ
ਇੱਕ ਤਾਂ ਉਹਦਾ ਸਟ੍ਰੈਸ ਵਿੱਚ ਹੋਣਾ, ਨੰਬਰ ਦੋ ਕਿਸੇ ਦੀ ਦਲੀਲ ਦਾ ਜਵਾਬ ਨਾ ਹੋਣਾ।
ਹੂੰ
ਇਹ ਕਾਰਨ ਹੈ ਹਾਈਪਰ ਹੋਣ ਦੇ।
ਹੂੰ
ਨੰਬਰ ਦੋ ਤੇ ਆ
ਹੂੰ
ਸੀਐਮ ਸਾਹਿਬ ਨਾਲ ਤਾਂ ਜ਼ਰੂਰ ਹੋਈ ਹੈ ਕਿਸਾਨ ਜਥੇਬੰਦੀਆਂ ਦੀ, ਪਰ ਸਾਨੂੰ ਇੱਕ ਗੱਲ ਹੋਰ ਉਹਦੇ ਮਗਰ ਜਾਣਾ ਚਾਹੀਦਾ। ਇਹ ਮੁੱਦਾ ਨੌਲੇਜ ਮਾ ਲਿਆਂਦਿਆ ਨਹੀਂ ਕਿਸੇ ਨੇ। ਕਿਹਾ ਇੱਕ ਸੀਐਮ ਸਾਹਿਬ ਜਿਹਦੇ ਉਹਨਾਂ ਦੇ ਖੁਦ ਦੇ ਸਲਾਹਕਾਰ ਬਦਲ ਦਿੱਤੇ ਗਏ ਹਾਈ ਕਮਾਂਡ ਨੇ, ਤਾਂ ਉਹ ਕੋਈ ਫੈਸਲਾ ਦੇ ਸਮਰੱਥ ਹੈਗੇ, ਡਿਸੀਜਨ ਮੇਕਰ ਹੈਗੇ ਆ ਬਈ?
ਹੂੰ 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 ਹੂੰ
ਨਹੀਂ, ਮੈਂ ਤੁਹਾਨੂੰ ਸਵਾਲ ਕਰਦਾ ਜੀ, ਇੱਕ ਮੁੱਖ ਮੰਤਰੀ ਡਿਸੀਜਨ ਮੇਕਰ ਆਪਾਂ ਨੂੰ ਲੱਗ ਰਹੇ ਆ, ਇਹ ਇੱਕ ਫੈਸਲਾ ਲੈ ਲੈ ਸਕਦੇ ਆ ਸੈਲਫ, ਕਿ ਜਾਂ ਇਹਨਾਂ ਦੇ ਮਗਰ ਲੈਣੀ?
ਦੇਖੋ, ਜਿਹੜੇ ਜਿਹੜੇ ਜਿਹੜੀਆਂ ਬਾਰਾਂ ਮੰਗਾਂ ਨੇ ਕੱਲ੍ਹ ਦੇ ਪ੍ਰੋਗਰਾਮ 'ਚ ਭਾਜੀ ਆਪਾਂ ਸਾਂਝੀਆਂ ਕੀਤੀਆਂ ਸੀ, ਉਹਨਾਂ ਬਾਰਾਂ ਮੰਗਾਂ ਦਾ ਤਾਲੁਕ ਸਿੱਧਾ ਪੰਜਾਬ ਦੇ ਨਾਲ ਹੈ, ਉਹਨਾਂ ਦਾ ਤਾਲੁਕ ਕੇਂਦਰ ਨਾਲ ਨਹੀਂ ਹੈ, ਐਮ ਐਸ ਪੀ ਜਾਂ ਹੋਰ ਨਹੀਂ। ਉਹ ਇੱਕ ਤਾਂ ਨੌਕਰੀਆਂ ਦੀ ਵੱਡੀ ਮੰਗ ਸੀ ਕਿ ਜਿਹੜੇ ਕਿਸਾਨਾਂ ਦੇ ਲੋਕ ਜਾਂ ਜਿਹੜੇ ਕਿਸਾਨ ਅੰਦੋਲਨ 'ਚ ਮਾਰੇ ਗਏ ਨੇ ਉਹਨਾਂ ਦੇ ਪਰਿਵਾਰਾਂ ਨੂੰ ਤੁਸੀਂ ਨੌਕਰੀਆਂ ਦਿਓ। ਇਹ ਪੰਜਾਬ ਸਰਕਾਰ ਦੀ ਮੰਗ ਸੀ। ਗਿਆਰਾਂ ਬਾਰਾਂ ਮੰਗਾਂ ਸੀਗੀਆਂ, ਕੱਲ੍ਹ ਆਪਾਂ ਸਾਰਾ ਜ਼ਿਕਰ ਕੀਤਾ, ਮੈਂ ਹੁਣ ਵੀ ਦੱਸ ਦਿੰਦਾ। ਉਹ ਸਾਰੀਆਂ ਦੀਆਂ ਸਾਰੀਆਂ ਮੰਗਾਂ ਪੰਜਾਬ ਸਰਕਾਰ ਦੀਆਂ ਨੇ ਕਿ ਸਰਕਾਰੀ ਵਿਭਾਗਾਂ ਦੀ ਤਰਜ਼ 'ਤੇ ਕਿਸਾਨਾਂ ਦੇ ਵੀ ਜਿਹੜੇ ਨਬਾਰਡ ਕਰਜ਼ੇ ਨੇ ਉਹ ਵਨ ਟਾਈਮ ਸੈਟਲਮੈਂਟ ਕੀਤੀ ਜਾਵੇ। ਜਿਵੇਂ ਤੁਸੀਂ ਹੁਣ ਪੰਜਾਬ ਦੇ ਜਿਹੜੇ ਸਨਅਤਕਾਰ ਨੇ ਉਹਨਾਂ ਨੂੰ ਜਿਹੜੇ ਪਲਾਟ ਵੀਹ ਸੌ ਵੀਹ ਦੀ ਸਰਕਾਰ ਕਾਂਗਰਸ ਨੇ ਦਿੱਤੇ ਸੀ ਉਹਨਾਂ ਦੀ ਵਨ ਟਾਈਮ ਸੈਟਲਮੈਂਟ ਕੀਤੀ ਹੈ। ਇਸੇ ਕਰਕੇ ਕਿਸਾਨਾਂ ਦੇ ਜਿਹੜੇ ਨਬਾਰਡ ਦੇ ਕਰਜ਼ੇ ਨੇ ਉਹਨਾਂ ਦੀ ਵਨ ਟਾਈਮ ਸੈਟਲਮੈਂਟ ਇਹ ਪੰਜਾਬ ਸਰਕਾਰ ਕਰ ਸਕਦੀ ਹੈ। ਫਿਰ ਸੀਗਾ ਸਰਹੰਦ ਨਹਿਰ ਫੀਡਰ 'ਤੇ ਜਿਹੜੀਆਂ ਲੱਗੀਆਂ ਮੋਟਰਾਂ ਨੇ ਉਹਨਾਂ ਦੇ ਬਿੱਲ ਇੱਕ ਜਨਵਰੀ ਤੇਈ ਤੋਂ ਮਾਫ ਕੀਤੇ ਜਾਣ। ਜਿਹੜੀਆਂ ਕੇਸ ਰਹਿਤ ਜ਼ਮੀਨਾਂ ਨੇ ਜਿਨ੍ਹਾਂ 'ਤੇ ਕੋਈ ਕੇਸ ਨਹੀਂ ਹੈ ਉਹਨਾਂ ਦੀ ਤਕਸੀਮ ਕਰਾਈ ਜਾਵੇ। ਅਵਾਰਾ ਪਸ਼ੂਆਂ ਦਾ, ਅਵਾਰਾ ਕੁੱਤਿਆਂ ਦੀ ਸਮੱਸਿਆ ਦਾ ਸਰਕਾਰ ਹੱਲ ਕਰੇ, ਜਿਹੜਾ ਇਹਨਾਂ ਨੇ ਚੋਣ ਮੈਨੀਫੈਸਟੋ 'ਚੋਂ ਵੀ ਲਿਖਿਆ। ਇਸ ਵਾਰੀ ਆਪਾਂ ਉਹਦੇ ਚੋਣ ਮੈਨੀਫੈਸਟੋ ਪੜ੍ਹਿਆ ਸੀ, ਬਲਵੀਰ ਸਿੰਘ ਡਾਕਟਰ ਸਾਹਿਬ ਕਹਿੰਦੇ ਸੀ ਕਿ ਪ੍ਰਾਇਓਰਟੀ 'ਤੇ ਅਵਾਰਾ ਕੁੱਤਿਆਂ ਨੂੰ ਕਾਬੂ ਕਰਾਂਗੇ। ਫਿਰ ਇਹਨਾਂ ਦੀ ਇੱਕ ਮੰਗ ਸੀ ਜਿਹੜੀ ਭਗਵੰਤ ਮਾਨ ਤੋਂ ਚਾਹੁੰਦੇ ਨੇ ਕਿ ਜੰਗਲੀ ਜਾਨਵਰਾਂ ਨੂੰ ਫਸਲਾਂ ਦੇ ਨੁਕਸਾਨ ਤੋਂ ਰੋਕਣ ਲਈ ਕਿਸਾਨਾਂ ਨੂੰ ਰਾਈਫਲ ਦਾ ਲਾਇਸੈਂਸ ਦਿੱਤਾ ਜਾਵੇ, ਜਿਵੇਂ ਸੂਰ ਵਗੈਰਾ ਜਾਂ ਹੋਰ ਜਾਨਵਰ ਆਉਂਦੇ ਨੇ ਕਿ ਰਾਈਫਲ ਦਾ ਲਾਇਸੈਂਸ ਕਿਸਾਨਾਂ ਨੂੰ ਦੇ ਦਿਓ। ਬਿਜਲੀ ਦੇ ਪ੍ਰੀਪੀਡਰ ਪ੍ਰੀਪੀਡਰ ਪ੍ਰੀਪੇਡ ਮੀਟਰ ਰੋਕੇ ਜਾਣ, ਜਿਵੇਂ ਪਹਿਲਾਂ ਕਿ ਪ੍ਰੀਪੇਡ ਮੀਟਰ ਰੋਕੇ ਜਾਣ, ਅਤੇ ਜਿਹੜੇ ਗੰਨੇ ਦੀ ਫਸਲ ਨੂੰ ਹੜ੍ਹ ਤੋਂ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦਿੱਤਾ ਜਾਵੇ। ਪੰਜਾਬ ਦੇ ਪਾਣੀ ਦੇ ਹੱਕ ਲਈ ਪੰਜਾਬ ਸਰਕਾਰ ਅਤੇ ਕਿਸਾਨ ਨੇਤਾ ਕੇਂਦਰ ਸਰਕਾਰ ਨੂੰ ਮਿਲਣ। ਸਰਕਾਰੀ ਸਭਾਵਾਂ ਨੇ ਜਿਹੜੀਆਂ ਕੋਆਪਰੇਟਿਵ ਸੁਸਾਇਟੀਆਂ ਨੇ ਉਹਨਾਂ 'ਚ ਨਵੇਂ ਖਾਤੇ ਖੋਲ੍ਹਣ 'ਤੇ ਪਾਬੰਦੀ ਲਾਈ ਹੋਈ ਹੈ। ਉਹ ਕਹਿੰਦੇ ਇਹ ਨਵੇਂ ਖਾਤੇ ਖੋਲ੍ਹਣੇ ਸ਼ੁਰੂ ਕਰਨ ਤਾਂ ਜੋ ਨਵਾਂ ਕਿਸਾਨ ਜੇ ਕੋਈ ਆਪਣੇ ਪਰ ਪਰਿਵਾਰ 'ਚੋਂ ਅੱਡ ਹੋ ਜਾਂਦਾ ਉਹ ਸੁਸਾਇਟੀ 'ਚ ਆਪਣਾ ਨਵਾਂ ਖਾਤਾ ਖੁਲ੍ਹਾ ਸਕੇ, ਉਹ ਬੰਦ ਕੀਤਾ ਹੋਇਆ। ਜਿਹੜੇ ਆਬਾਦਕਾਰ ਅਤੇ ਗੰਨਾ ਕਾਸ਼ਤਕਾਰ ਨੇ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਇੱਕ ਸਬ ਕਮੇਟੀ ਬਣਾਈ ਜਾਵੇ। ਸੋ ਇਹ ਆਹ ਆਮ ਮੰਗਾਂ ਸੀਗੀਆਂ, ਇਹਦੇ 'ਚ ਕੁਛ ਵੀ ਅਜਿਹਾ ਨਹੀਂ ਜਿਹੜਾ ਭਗਵੰਤ ਮਾਨ ਨਹੀਂ ਕਰ ਸਕਦੇ। ਇਹ ਤਾਂ ਇਹਨਾਂ ਨੇ ਬਹਾਨਾ ਬਣਾਇਆ ਕਿ ਮੋਦੀ ਦੀ ਲੜਾਈ ਆਪਣੇ ਗਲ ਪਾਈ ਹੈ ਕਿ ਮੈਂ ਇਹਨਾਂ ਨੂੰ ਸਿੱਧੇ ਕਰਾਂਗਾ।
ਨਹੀਂ Tiwana ਸਾਹਿਬ,
ਆਹ ਪੰਗਾ ਹੈ ਜੀ।
ਮੇਰਾ ਸਵਾਲ ਸਮਝੋ, ਮੈਂ ਇਹ ਨਹੀਂ ਕਹਿ ਰਿਹਾ ਵੀ ਪੰਜਾਬ ਸਰਕਾਰ ਬਨਾਮ ਵੀ ਸੈਂਟਰ ਗਵਰਨਮੈਂਟ, ਮੈਂ ਕਹਿ ਰਿਹਾ ਭਗਵੰਤ ਮਾਨ ਬਨਾਮ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ।
ਹੂੰ
ਹੋ ਸਕਦਾ ਕੋਈ ਲੌਬੀ ਅਗਰ ਵੀ ਹੋਵੇ ਜੀ ਤੇ ਇਹਨੂੰ ਅਪਰੂਵਲ ਲੈ ਕੇ ਕੋਈ ਗੱਲਬਾਤ ਹੈ ਕਰਨੀ
ਹਾਂ ਹਾਂ, ਲੌਬੀ ਤਾਂ ਅਸਲ 'ਚ ਨਾ ਦੇਖੋ ਅਮਿਤ ਸ਼ਾਹ ਹੋਰੀ ਸਾਰੀ ਗੇਮ ਉੱਪਰੋਂ ਚੱਲਦੀ ਹੈ ਕਿ ਤੁਸੀਂ ਪੰਜਾਬ ਦੇ ਕਿਸਾਨਾਂ ਨੂੰ ਪੰਜਾਬ 'ਚ ਲਿਜਾ ਕੇ ਰੱਖੋ। ਬੀਜੇਪੀ ਦੀ ਇਹ 'ਚ ਅੰਦਰੋਂ ਸਪੋਰਟ ਹੈ ਇਹਨਾਂ ਨੂੰ, ਭਗਵੰਤ ਮਾਨ ਹੋਰਾਂ ਨੂੰ, ਅਮਿਤ ਸ਼ਾਹ ਹੋਰਾਂ ਦੀ ਸਪੋਰਟ ਹੈ ਕਿ ਕਿਸਾਨਾਂ ਨਾਲ ਇੱਟ ਖੜੱਕਾ ਕਰੋ, ਇਹਨਾਂ ਨੂੰ ਇੱਥੇ ਹੀ ਡੱਕੀ ਰੱਖੋ, ਦਿੱਲੀ ਨਾ ਆਉਣ ਦਿਓ।
ਹੋ ਸਕਦਾ ਪਾਲਿਸੀ ਡਿਸੀਜਨ ਮੇਕਰ ਨਾ ਵੀ ਹੋਣ ਮੇਰੇ ਖਿਆਲ ਦੇ ਵਿੱਚ, ਉਹਦਾ ਹੈਗਾ ਜ਼ਰੂਰ।
ਨਹੀਂ ਨਹੀਂ, ਕੇਜਰੀ ਹੁਣ ਇਹ ਪਾਰਟੀ ਆਈ ਕਿਉਂ ਸੀ? ਕਿਸਾਨ ਅੰਦੋਲਨ ਨੂੰ ਉਠਵਾ ਕੇ ਲਿਆਏ ਨੇ ਕੇਜਰੀਵਾਲ ਟੇਢੇ ਤਰੀਕੇ ਨਾਲ ਕਿ ਸਿੱਖ ਮੁੱਖ ਮੰਤਰੀ ਬਣਾਉਣਾ, ਬਲਵੀਰ ਸਿੰਘ ਰਾਜੇਵਾਲ ਨੇ ਵਹਿਮ ਪਾ ਲਿਆ। ਕਿਸਾਨ ਅੰਦੋਲਨ ਦਿੱਲੀ ਵਾਲਾ ਉਠਵਾਉਣ ਦੇ ਵਿੱਚ ਆਮ ਆਦਮੀ ਪਾਰਟੀ ਦਾ ਅਸਿੱਧਾ ਰੋਲ ਹੈ।
ਬਲਕਿ ਇਹਨਾਂ ਦੇ ਤਾਂ ਆਪਣੇ ਸੈਕਟਰੀ ਬਦਲ ਦਿੱਤੇ ਗਏ। ਜਿਹੜਾ ਸੀਐਮ ਵਿਚਾਰਾ ਆਪਣੇ ਮਨਮਰਜ਼ੀ ਦੇ ਐਡਵਾਈਜ਼ਰ ਨਹੀਂ ਰੱਖ ਸਕਦਾ, ਚੀਫ ਸੈਕਟਰੀ ਨਹੀਂ ਰੱਖ ਸਕਦਾ, ਮੇਰੇ ਖਿਆਲ ਨਾਲ ਤੁਸੀਂ ਉਹ ਤੇ ਅੰਦਾਜ਼ਾ ਲਾ ਸਕਦੇ ਵੀ ਕਿੰਨਾ ਕੁ ਉਹ ਪਾਵਰਫੁੱਲ ਹੋਊਗਾ ਆਪਣੀ ਪਾਰਟੀ ਦੇ ਵਿੱਚ, ਮੇਰੇ ਖਿਆਲ।
ਹੂੰ ਮਤਲਬ ਬੀਜੇਪੀ ਦੀ ਬੀ ਟੀਮ ਦੇ ਤੌਰ ਤੇ ਕੰਮ ਕਰ ਰਹੀ ਹੈ ਪੰਜਾਬ ਸਰਕਾਰ ਇਸ ਇਸ ਮੁੱਦੇ ਤੇ। Thank you.
ਬਾਕੀ ਜੀ ਨੰਬਰ ਦੋ ਇੱਕ ਇਸ਼ੂ ਹੋਰ ਰਹਿ ਗਿਆ ਜੀ ਨਿੱਕਾ ਜਿਹਾ।
ਹੂੰ ਜੀ ਜੀ।
ਹਾਂਜੀ, ਤੇ ਜਿਹੜੀ ਝੂਠੇ ਮੁਕਾਬਲੇ ਦੀ ਗੱਲ ਕਰੀਏ ਜੀ, ਅਸੀਂ ਇਹਦੀ ਘਟਨਾ ਦੀਆਂ ਘਟਨਾਵਾਂ ਦੀ ਨਿੰਦਾ ਕਰਦੇ ਹਾਂ, ਨਹੀਂ ਸੀ ਹੋਣੀ ਚਾਹੀਦੀ, ਦਾਅਵੇ ਨਾਲ ਕਹਿ ਰਹੇ ਹਾਂ ਵੀ ਕਿਸੇ ਬੇਕਸੂਰ ਦਾ ਮਰਡਰ ਨਹੀਂ ਸੀ ਹੋਣਾ ਚਾਹੀਦਾ, ਪਰ ਉਹਦੇ ਬਦਲੇ ਵਿੱਚ ਪੰਜਾਬ ਦੇ ਵਿੱਚ ਸ਼ਾਂਤੀ ਹੋਣੀ ਵੀ ਜ਼ਰੂਰੀ ਸੀਗੀ, ਜਿਹੜਾ ਮੇਨ ਇਸ਼ੂ ਹੈ।
ਹੂੰ
ਤੇ ਮੇਰੇ ਖਿਆਲ ਨਾਲ ਜਦ
ਨਹੀਂ, ਉੱਥੇ ਗਿੱਲੀ ਸੁੱਕੀ ਦੋਨੇ ਸੜੀ ਹੈ ਜੀ। ਖਾੜਕੂਆਂ ਵੱਲੋਂ ਵੀ ਬਥੇਰੇ ਨਜਾਇਜ਼ ਮਾਰੇ ਗਏ ਨੇ।
ਹੋਰ ਰਸਤਾ ਨਹੀਂ, ਪੁਲਿਸ ਮੁਕਾਬਲੇ ਤਾਂ ਹੁੰਦੇ। ਨਹੀਂ ਨਹੀਂ, ਮੈਂ
ਇਹ ਨਹੀਂ ਕਿ ਖਾੜਕੂਆਂ ਨੇ ਜਾਇਜ਼ ਹੀ ਮਾਰੇ ਨੇ, ਖਾੜਕੂਆਂ ਨੇ ਵੀ ਨਜਾਇਜ਼ ਮਾਰੇ ਨੇ ਬੰਦੇ।
Tiwana ਸਾਹਿਬ, ਮੇਰਾ ਤਾਂ ਸਵਾਲ ਇਹ ਹੈ ਵੀ ਸ਼ਾਂਤੀ ਸਥਾਪਿਤ ਹੋਣੀ ਵੀ ਜ਼ਰੂਰੀ ਸੀ ਤੇ ਝੂਠੇ ਪੁਲਿਸ ਮੁਕਾਬਲੇ ਜਿਹੜੇ ਹੁੰਦੇ ਤੇ ਉਹ ਵੀ ਗਲਤ ਸੀਗੇ।
ਹੂੰ
ਕੋਈ ਵਿੱਚ ਵਿਚਾਲੇ ਦਾ ਹੋਰ ਰਸਤਾ ਨਹੀਂ ਸੀ ਅਲਟਰਨੇਟਰ ਵੀ ਸ਼ਾਂਤੀ ਸਥਾਪਿਤ ਹੋ ਸਕਦੀ, ਕੋਈ ਹੋਰ ਬੁੱਧੀਜੀਵੀ ਉਸ ਵਕਤ ਬਈ ਇਹ ਨਾ ਹੁੰਦਾ ਜੋ ਹੋਇਆ ਗਲਤ ਹੋਇਆ ਹੈਗਾ ਮੇਰੇ ਖਿਆਲ ਤੇ।
ਹੂੰ
ਹੋਰ ਆਊਟ ਵੇ ਸ਼ਾਂਤੀ ਹੋਣੀ ਵੀ ਸਮੇਂ ਦੀ ਮੁੱਖ ਮੰਗ ਸੀਗੀ ਦੇਖੋ, ਪਰ ਝੂਠੇ ਜਿਹੜੇ ਪੁਲਿਸ ਮੁਕਾਬਲੇ ਹੋਏ ਐ ਉਹ ਵੀ ਗਲਤ ਸੀ।
ਦੇਖੋ ਮੁੰਡੇ ਵੀ ਦੇਖੋ ਭਾਜੀ, ਪੰਜਾਬ ਦੀ ਫਿਤਰਤ ਹੈ। ਉਦੋਂ ਤਾਂ ਚਲੋ ਇੱਕ ਵਿਚਾਰਧਾਰਾ ਸੀਗੀ, ਇੱਕ ਉਹਨਾਂ ਨੂੰ ਜੁਝਾਰੂਪਣ ਸੀ।
ਪਰ ਕੋਈ ਰਸਤਾ
ਆ ਹੁਣ ਗੈਂਗਸਟਰ ਨਹੀਂ ਹਟਦੇ, ਮਾੜੀ ਜਿਹੀ ਗੱਲ ਤੋਂ ਗੋਲੀ ਕੱਢ ਕੇ ਮਾਰਦੇ ਨੇ। ਇਹ ਪੰਜਾਬ ਦੀ ਫਿਤਰਤ ਹੈ ਬਾਗੀਪਣਾ। ਜਦੋਂ ਡੱਬ 'ਚ ਅਸਲਾ ਹੁੰਦਾ ਤੇ ਫੰਨੇ ਖਾਂ ਸਮਝਦਾ ਹਰੇਕ ਬੰਦਾ। ਆ ਹੁਣ ਪੈਂਤੀ ਪੈਂਤੀ ਕਿਲੋ ਦੇ ਬਦਮਾਸ਼ ਨੇ ਜਿਹੜੇ ਸਿੱਧੇ ਚੁਣੌਤੀ ਦੇ ਦਿੰਦੇ ਆ ਸਰਕਾਰਾਂ ਨੂੰ, ਐਸਐਸਪੀ ਨੂੰ। ਤੇ ਫਿਰ ਇਹਨਾਂ ਦਾ ਹੱਲ ਕੀ ਹੈ?
ਤੇ ਆਪਾਂ ਨੁਕਸਾਨ ਕਿੰਨਾ ਨੁਕਸਾਨ ਕਿੰਨਾ
ਫਿਰ ਇਹਨਾਂ ਨੂੰ ਪਿਆਰ ਨਾਲ ਸਮਝਾਇਆ ਜਾ ਸਕਦਾ? ਜੇਲ੍ਹਾਂ 'ਚ ਜਾ ਕੇ ਇਹ ਨਹੀਂ ਹਟਦੇ ਤੇ ਫਿਰ ਪੁਲਿਸ ਵੀ ਕੀ ਕਰੇ?
ਬਿਲਕੁਲ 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 ਬਿਲਕੁਲ
ਅਸੀਂ ਵੀ ਸਿਆਣੇ ਨਹੀਂ ਨਾ, ਜਦੋਂ ਡਾਂਗ ਪੈਂਦੀ ਹੈ ਫਿਰ ਅਸੀਂ ਕਹਿੰਦੇ ਆ ਜੀ ਗਊ ਦਾ ਜਾਇਆ। ਉੱਦਾਂ ਅਸੀਂ ਵੀ ਬੜਕਾਂ ਬਹੁਤ ਮਾਰਦੇ ਆ ਕਿਸਾਨ। ਹੁਣ ਤੁਸੀਂ ਪੰਜਾਬ ਦੇ ਗੈਂਗਸਟਰ ਵੇਖ ਲਓ, ਇੱਕ ਦੂਜੇ ਦੀਆਂ ਲਾਸ਼ਾਂ ਤੇ ਇਹ ਕੀ ਭੰਗੜਾ ਪਾਉਂਦੇ ਨੇ?
ਬਿਲਕੁਲ ਬਿਲਕੁਲ।
ਕਾਹਦੀ ਲੜਾਈ ਇਹਨਾਂ ਦੀ? ਉਹੀ ਕਾਲਜਾਂ ਦੇ ਮੁੰਡਿਆਂ ਦੀ ਕਾਹਦੀ ਲੜਾਈ ਹੈ?
ਹਾਂ,
ਇੱਕ ਦੂਸਰੇ ਦਾ ਬੇਰਹਿਮੀ ਨਾਲ ਮਰਡਰ ਕਰਦੇ ਨੇ, ਇੱਕ ਦੂਸਰੇ ਦੀਆਂ ਲਾਸ਼ਾਂ ਤੇ ਭੰਗੜੇ ਪਾਉਂਦੇ ਨੇ ਇਹ। ਫਿਰ ਅਸੀਂ ਕਹਿੰਦੇ ਹਾਂ ਕਿ ਇਹਨਾਂ ਨਾਲ ਪਿਆਰ ਨਾਲ ਸੈੱਟ ਆਓ।
ਅੱਗੇ ਬਦਮਾਸ਼ਾਂ ਦੀ ਡੰਡੇ।
ਪਿਆਰ ਨਾਲ ਜਾ ਕੇ ਜੇ ਕੋਈ ਵਾਰਡਨ ਜੇਲ੍ਹ ਦਾ ਇਹਨਾਂ ਨੂੰ ਪਿਆਰ ਨਾਲ ਸਮਝਾਉਂਦਾ ਤੇ ਉਹਦੇ ਇਹ ਪਰਿਵਾਰ ਨੂੰ ਧਮਕੀਆਂ ਦਿੰਦੇ ਨੇ, ਤੇ ਫਿਰ ਅਗਲੇ ਸੋਧਾ ਨਹੀਂ ਲਾਉਣਗੇ ਤੇ ਇਹਨਾਂ ਦਾ ਹੋਰ ਕੀ ਕਰਨਗੇ ਜੀ? ਫਿਰ ਅਸੀਂ ਕਹਿੰਦੇ ਹਾਂ ਜੀ ਨਜਾਇਜ਼ ਮੁੰਡੇ ਮਾਰਤੇ, ਭਗਵੰਤ 'ਚ ਤਾਂ ਬੇਅੰਤ ਦੀ ਰੂਹ ਆ ਗਈ, ਅਖੇ ਹੁਣ ਐਨਕਾਂ ਵੀ ਲਾਉਣ ਲੱਗ ਗਿਆ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ,
ਹੁਣ ਪੰਜਾਬ ਦੇ ਜਿਹੜੇ ਗੈਂਗਸਟਰ ਨੇ, ਜੇ ਇਹਨਾਂ ਨੂੰ ਪੁੱਛੇ ਕਾਹਦੀ ਲੜਾਈ ਹੈ ਇਹਨਾਂ ਦੀ, ਕੀ ਜਿਹੜੇ ਸ਼ੌਕ ਨੂੰ ਇਹਨਾਂ ਨੇ ਹਥਿਆਰ ਚੱਕੇ ਨੇ?
ਨਹੀਂ ਕੋਈ ਮੁੱਦਾ ਨਹੀਂ।
ਬੇਰੁਜ਼ਗਾਰ ਤਾਂ ਹੋਰ ਬੜੇ ਨੇ। ਆ ਬੇਰੁਜ਼ਗਾਰ ਹੋ ਤੁਸੀਂ ਦਿਹਾੜੀ ਕਰ ਲਓ, ਜੇ ਬੇਰੁਜ਼ਗਾਰ ਹੋ ਤੁਸੀਂ ਲੁੱਟਾਂ ਖੋਹਾਂ ਹੀ ਕਰਨੀਆਂ ਨੇ।
ਨਹੀਂ, ਬਥੇਰੇ ਮਜ਼ਦੂਰ ਕਰਦੇ ਜੀ ਮਜ਼ਦੂਰੀ, ਥੋੜੀਆਂ ਜੋਬਾਂ ਕਰਦੇ ਆ ਵਿਚਾਰੇ।
ਜਿਹੜਾ ਅਸੀਂ ਕਹਿੰਦੇ ਆ ਨਾ, ਦੇਖੋ ਗਲਤ ਐਨਕਾਊਂਟਰ ਹੋਣੇ ਮਾੜੇ ਨੇ, ਪੁਲਿਸ ਵੀ ਸਾਡੇ ਚੋਂ ਹੀ ਆ, ਪੁਲਿਸ ਦੇ ਕੁਝ ਪਰਿਵਾਰਕ ਮੈਂਬਰ ਮਾਰੇ ਗਏ, ਏਜੰਸੀਆਂ ਨੇ ਖੇਡ ਖੇਡਿਆ। ਜਿਹੜੀਆਂ ਧਿਰਾਂ ਅੱਜ ਸੱਤਾ ਹੰਢਾ ਰਹੀਆਂ ਨੇ, ਕਪੂਰੀ ਮੋਰਚੇ ਨੂੰ ਧਰਮ ਯੁੱਧ ਬਣਾ ਕੇ ਸਾਰੀ ਗੇਮ ਉਹਨਾਂ ਨੇ ਖੇਡੀ ਹੈ।
ਹਾਂਜੀ,
ਫਿਰ ਝੂਠੇ ਪੁਲਿਸ ਮੁਕਾਬਲੇ ਹੋਏ, ਜਿਸ ਪੁਲਿਸ ਮੁਲਾਜ਼ਮ ਦਾ ਪਰਿਵਾਰ ਮਾਰ ਦਿੱਤਾ, ਕੀ ਫਿਰ ਉਹਦੇ ਅੰਦਰ ਬਦਲੇ ਦੀ ਅੱਗ ਨਹੀਂ ਆਏਗੀ?
ਬਿਲਕੁਲ ਬਿਲਕੁਲ। ਹਾਂਜੀ,
ਆਹ ਸਾਡਾ ਡਾਇਰੈਕਟਰ ਸੀਗਾ ਮਨਚੰਦਾ, ਹਿੰਦੂ ਜੈਂਟਲਮੈਨ ਹੋਣਾ ਉਹਦਾ ਗੁਨਾਹ ਹੋ ਗਿਆ।
ਬਿਲਕੁਲ ਬਿਲਕੁਲ।
ਉਹ ਸਰਕਾਰੀ ਗੱਡੀ ਹੋਣ ਦੇ ਬਾਵਜੂਦ ਐਫ ਐਮ ਪਟਿਆਲਾ ਤੇ ਯੂਨੀਵਰਸਿਟੀ ਤੋਂ ਡੇਢ ਕਿਲੋਮੀਟਰ ਦੋ ਕਿਲੋਮੀਟਰ ਪੈਦਲ ਆਉਂਦਾ ਸੀ, ਤੇ ਉਸ ਬੰਦੇ ਦੀ ਨਾ ਹਿੰਦੂ ਜੈਂਟਲਮੈਨ ਸੀ ਮਨਚੰਦਾ, ਸਿਰਫ ਇਸ ਕਰਕੇ ਕਿ ਆਲ ਇੰਡੀਆ ਰੇਡੀਓ ਦਾ ਡਾਇਰੈਕਟਰ ਹੈ। ਆ ਜਿਹੜਾ ਖਾੜਕੂ ਕੋਹਲੀ ਕੌਲੀ ਸੀਗਾ ਇਹਨਾਂ ਨੇ ਮਾਰਿਆ, ਉਹਦੀਆਂ ਬਾਈ ਜੀ ਬੱਕਰੇ ਵਾਂਗੂ ਬੋਟੀ ਬੋਟੀ ਵੱਢੀ ਇਹਨਾਂ ਨੇ।
ਅੱਜ ਤਾਂ ਜਦੋਂ ਫੌਜ ਬਾਗੀ ਹੋ ਗਈ ਹੈ ਜੀ, ਰਾਮਗੜ੍ਹ ਰਾਂਚੀ ਤੋਂ ਇੱਕ ਪੁਰੀ ਸੀਗਾ ਜੀ, ਹਿੰਦੂ ਜੈਂਟਲਮੈਨ ਆਫੀਸਰ ਸੀ, ਉਹਨਾਂ ਦਾ ਕਮਾਂਡਿੰਗ ਆਫੀਸਰ।
ਹੂੰ
ਉਹ ਆਪਣੇ ਫੌਜੀਆਂ ਨੂੰ ਕੋਈ ਸਮਝਾ ਰਿਹਾ ਸੀਗਾ, ਬੜਾ ਨਾਈਸ ਬੰਦਾ ਸੀਗਾ, ਉਹਦੀ ਵੀ ਗੋਲੀ ਮਾਰ ਕੇ ਵਿੱਚ ਉਹਦੀ ਸੁਣੀਓ ਨਹੀਂ ਗਈ। ਭਾਵੁਕ ਅਸੀਂ ਵੀ ਛੇਤੀ ਹੋ ਜਾਂਦੇ ਨਾ ਥੋੜੇ ਜਿਹੇ ਹੈ।
ਗੱਲ ਉਹੀ ਹੈ ਨਾ, ਅਸੀਂ ਫਿਰ ਕਹਿੰਦੇ ਹਾਂ ਜੀ ਸਾਡੇ ਤੇ ਹੀ ਜ਼ੁਲਮ ਹੋਇਆ। ਜਦੋਂ ਅਸੀਂ ਕਰਦੇ ਫਿਰ ਅਸੀਂ ਕਹਿੰਦੇ ਨਾ ਜੀ ਅਸੀਂ ਤਾਂ ਸੋਧਾ ਲਾਤਾ।
ਹਾਂ, ਨਹੀਂ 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 ਨਹੀਂ, ਸਾਨੂੰ ਮਾੜੀ ਜਿਹੀ ਦੂਰਦੇਸ਼ੀ ਤੇ ਕੰਮ ਲੈਣਾ ਚਾਹੀਦਾ ਜੀ, ਦੂਰਦੇਸ਼ੀ ਹੋਣੀ।
ਹਾਂ, ਜੇ ਪਾਵਰ ਆ ਗਈ ਨਾ, ਪਾਵਰ ਦਾ ਜਿਹੜਾ ਇਸਤੇਮਾਲ ਵੀ ਸੰਜਮ ਨਾਲ ਕਰਨਾ ਚਾਹੀਦਾ ਹੈ।
ਬਿਲਕੁਲ ਜੀ ਬਿਲਕੁਲ, ਹਰ ਵਕਤ ਅਸੀਂ ਮੇਰੇ ਖਿਆਲ ਦੇ।
ਹੂੰ thank you, thank you ਜੀ, thank you. ਹੁਣ ਕਈ ਫੈਸਲੇ ਸੀ, ਅਗਲਾ ਕਹਿੰਦਾ ਜੀ ਠੀਕ ਹੈ ਸੰਤਾਂ ਨੇ ਕੁੜੀ ਵਸਾ ਦਿੱਤੀ। ਹੁਣ ਮਾਫ ਕਰਨਾ, ਕੁੜੀ ਵਾਲੇ ਆ ਕੇ ਰੋਂਦੇ ਨੇ ਕਿ ਸਾਡੀ ਜੀ ਧੱਕਾ ਕਰਦੇ ਨੇ, ਪਰ ਅੱਜ ਕੱਲ੍ਹ ਨੂੰਹਾਂ ਧੀਆਂ ਸਭ ਦੀਆਂ ਨੇ। ਕੀ ਉਹਦੀ ਤਹਿਕੀਕਾਤ ਹੋਈ ਹੈ ਕਿ ਜਿਹੜੀ ਨੂੰਹ ਵਾਕਈ ਉਹ ਸਤਯੁਗੀ ਸੀ? ਆ ਬਥੇਰੀਆਂ ਕਲਯੁਗੀ ਨੇ, ਬਥੇਰੀਆਂ ਮਾਵਾਂ, ਜਿਹੜਾ ਅਗਲਾ ਕਹਿੰਦਾ ਮਾਂ ਪਵਿੱਤਰ ਰਿਸ਼ਤਾ ਹੈ, ਆਪਣੇ ਬੱਚੇ ਛੱਡ ਛੱਡ ਕੇ ਖਸਮਾਂ ਨਾਲ ਭੱਜਦੀਆਂ ਨੇ, ਬਗਾਨਿਆਂ ਨਾਲ। ਕੀ ਸਿਰਫ ਗਰੰਟੀ ਕਿ ਔਰਤ ਹੀ ਅਬਲਾ ਹੈ ਯਾਰ, ਪਤੀਆਂ ਨਾਲ ਧੱਕਾ ਨਹੀਂ ਹੋਇਆ? ਕੀ ਤਹਿਕੀਕਾਤ ਇੰਨੀ ਹੋ ਗਈ ਕਿ ਹਿੰਦੂਆਂ ਦੀਆਂ ਕੁੜੀਆਂ ਸੰਤਾਂ ਨੇ ਵਸਾਤੀਆਂ? ਅਸੀਂ ਕਹਿੰਦੇ ਆ, ਉਹਦਾ ਦੂਸਰਾ ਪੱਖ ਅਸੀਂ ਕਦੇ ਜਾਣਨ ਦੀ ਕੋਸ਼ਿਸ਼ ਕੀਤੀ ਹੈ? ਹਾਂਜੀ ਹਾਂਜੀ ਹਾਂਜੀ, ਬੋਲੋ ਜਲਦੀ। ਕਿੰਨੇ ਵਜੇ? ਠੀਕ ਹੈ। ਖੈਰ, ਸੋ ਲਓ ਦੋਸਤੋ, ਨਾਲ ਨਾਲ ਕਾਲ ਲੈਂਦੇ ਹਾਂ। ਤੇ ਉਧਰ ਪੰਜ ਮੈਂਬਰੀ ਕਮੇਟੀ ਨੇ ਅਠਾਰਾਂ ਮਾਰਚ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਸ਼ੁਰੂ ਕਰਨ ਦਾ ਐਲਾਨ ਕਰ ਦਿੱਤਾ। ਛੇ ਮਹੀਨੇ ਚੱਲਣ ਵਾਲੀ ਭਰਤੀ ਪ੍ਰਕਿਰਿਆ ਪੂਰੀ ਤਰ੍ਹਾਂ ਪਾਰਦਰਸ਼ੀ ਹੋਵੇਗੀ। ਇਸ ਸੰਬੰਧੀ ਹੁਣ ਸੱਤ ਮੈਂਬਰੀ ਕਮੇਟੀ ਚੋਂ ਝੁੰਦਾ ਸਾਹਿਬ, ਸੌਰੀ ਆਪਣਾ ਬਡੂੰਗਰ ਸਾਹਿਬ ਤੇ ਪ੍ਰਧਾਨ ਸਾਹਿਬ ਤਾਂ ਲਾਂਭੇ ਨੇ। ਸੋ ਪੰਜ ਮੈਂਬਰੀ ਕਮੇਟੀ ਮਨਪ੍ਰੀਤ ਸਿੰਘ ਇਆਲੀ, ਗੁਰਪ੍ਰਤਾਪ ਸਿੰਘ ਵਡਾਲਾ ਸਾਹਿਬ, ਇਕਬਾਲ ਸਿੰਘ ਝੁੰਦਾ, ਸੰਤਾ ਸਿੰਘ ਬੈਦਪੁਰੀ ਤੇ ਬੀਬੀ ਸਤਵੰਤ ਕੌਰ ਕੱਲ੍ਹ ਅਕਾਲ ਤਖਤ ਗਏ ਨੇ। ਤੇ ਇਸ ਦੌਰਾਨ ਕਹਿੰਦੇ ਵਡਾਲੀ ਸਾਹਿਬ ਵਡਾਲਾ ਸਾਹਿਬ ਹੋਣੀ ਕਹਿੰਦੇ ਪੂਰੀ ਪਾਰਦਰਸ਼ਤਾ ਨਾਲ ਇਹ ਜਿਹੜੀ ਹੈ ਅਕਾਲੀ ਦਲ ਦੀ ਭਰਤੀ ਹੋਏਗੀ ਪੰਜ ਮੈਂਬਰੀ ਕਮੇਟੀ ਦੀ ਅਗਵਾਈ ਦੇ ਵਿੱਚ। ਤੇ ਜਿਸ ਦੌਰਾਨ ਕਹਿੰਦੇ ਫਿਰ ਅਸੀਂ ਅਕਾਲ ਤਖਤ ਤੇ ਅਰਦਾਸ ਕੀਤੀ ਹੈ, ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਨ ਉਪਰੰਤ ਅਠਾਰਾਂ ਮਾਰਚ ਤੋਂ ਭਰਤੀ ਮੁਹਿੰਮ ਸ਼ੁਰੂ ਕਰਨ ਦਾ ਫੈਸਲਾ ਲਿਆ। ਇਸ ਦੌਰਾਨ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨ ਪ੍ਰਤੀ ਆਪਣੀ ਦ੍ਰਿੜਤਾ ਤੇ ਵਚਨਬੱਧਤਾ ਦਾ ਪ੍ਰਗਟਾਵਾ ਕੀਤਾ। ਹੁਣ ਗੱਲ ਇਹ ਹੈ ਕਿ ਜਿਹੜੀ ਪਹਿਲੀ ਭਰਤੀ ਹੋਈ ਹੈ ਉਹਦਾ ਕੀ ਹੋਏਗਾ, ਇਹ ਵੀ ਇੱਕ ਪੰਥਕ ਮਸਲਾ।
ਤੇ ਬਾਕੀ ਸਾਡਾ ਸੁਭਾਅ ਵੇਖ ਲਓ, ਹਰਿਆਣਾ 'ਚ ਗਊ ਰਾਖਿਆਂ ਨੇ ਪਸ਼ੂ ਲਿਜਾ ਰਹੇ ਦੋ ਵਿਅਕਤੀਆਂ ਨੂੰ ਕੁੱਟ-ਕੁੱਟ ਕੇ ਨਹਿਰ 'ਚ ਸੁੱਟ ਦਿੱਤਾ ਤੇ ਇੱਕ ਦੀ ਮੌਤ ਹੋ ਗਈ ਹੈ। ਹਰਿਆਣਾ ਦੇ ਪਲਵਲ ਦੇ ਵਿੱਚ ਕੁਝ ਗਊ ਰਾਖਿਆਂ ਵੱਲੋਂ ਦੋ ਵਿਅਕਤੀਆਂ ਦੀ ਬੇਤਹਾਸ਼ਾ ਕੁੱਟਮਾਰ ਕਰਕੇ ਉਹਨਾਂ ਨੂੰ ਨਹਿਰ 'ਚ ਸੁੱਟਿਆ ਗਿਆ, ਜਿਸ ਦੌਰਾਨ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਉਕਤ ਮਾਮਲੇ ਵਿੱਚ ਗਿਆਰਾਂ ਮੁਲਜ਼ਮਾਂ ਦੇ ਵਿੱਚੋਂ ਪੰਜ ਗਊ ਰਾਖਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅਸਲ ਦੇ ਵਿੱਚ ਬਾਈ ਫਰਵਰੀ ਨੂੰ ਪਲਵਲ ਦੇ ਵਿੱਚ ਗਊ ਤਸਕਰੀ ਦੇ ਸ਼ੱਕ ਦੇ ਵਿੱਚ ਇੱਕ ਟਰੱਕ ਰੋਕਿਆ ਗਿਆ। ਇਹ ਟਰੱਕ ਰਾਜਸਥਾਨ ਤੋਂ ਲਖਨਊ ਜਾ ਰਿਹਾ ਸੀ। ਜਦੋਂ ਟਰੱਕ ਡਰਾਈਵਰ ਰਾਤ ਦਾ ਹਨੇਰਾ ਹੋਣ ਤੇ ਆਪਣਾ ਰਸਤਾ ਭੁੱਲ ਗਿਆ ਤਾਂ ਹਰਿਆਣਾ ਦੇ ਪਲਵਲ ਦੇ ਵਿੱਚੋਂ ਲੰਘਿਆ, ਜਿੱਥੇ ਇਹ ਹਾਦਸਾ ਵਾਪਰਿਆ। ਤੇ ਜਿਸ ਦੌਰਾਨ ਮੋਟਰਸਾਈਕਲ ਸਵਾਰਾਂ ਨੇ ਟਰੱਕ ਡਰਾਈਵਰ ਅਤੇ ਹੈਲਪਰ ਨੂੰ ਰੋਕਿਆ ਤੇ ਉਹਨਾਂ ਨੂੰ ਬੁਰੀ ਤਰ੍ਹਾਂ ਕੁੱਟਿਆ ਤੇ ਨਹਿਰ 'ਚ ਸੁੱਟ ਦਿੱਤਾ। ਇਸ ਸੰਬੰਧੀ ਡੀ ਡੀਐਸਪੀ ਮਨੋਜ ਸ਼ਰਮਾ ਮਨੋਜ ਵਰਮਾ ਨੇ ਜਾਣਕਾਰੀ ਦਿੱਤੀ ਹੈ ਕਿ ਟਰੱਕ ਡਰਾਈਵਰ ਬਲਕਿਸ਼ਨ ਤੈਰ ਕੇ ਬਾਹਰ ਨਿਕਲ ਗਿਆ, ਪਰ ਜਿਹੜਾ ਸਹਾਇਕ ਸੀਗਾ ਸੰਦੀਪ, ਉਸ ਦੀ ਲਾਸ਼ ਐਤਵਾਰ ਨੂੰ ਬਰਾਮਦ ਕੀਤੀ। ਹਾਲਾਂਕਿ ਦੋਨੇ ਹਿੰਦੂ ਸੀਗੇ। ਇਸ ਸੰਬੰਧੀ ਜਿਹੜੇ ਗਊ ਰਾਖੇ ਸੀ ਦੇਵਰਾਜ, ਨਿਖਲ, ਨਰੇਸ਼, ਪਵਨ ਤੇ ਪੰਕਜ, ਇਹਨਾਂ ਦੀ ਸ਼ਨਾਖਤ ਹੋਈ ਹੈ। ਤੇ ਇਹ ਹੈਲਪਰ ਜੋ ਮਾਰਿਆ ਗਿਆ ਸੰਦੀਪ ਦੇ ਪੋਸਟਮਾਰਟਮ ਤੋਂ ਪਤਾ ਲੱਗਦਾ ਕਿ ਉਸ ਦੇ ਬਹੁਤ ਸਰੀਰ ਤੇ ਗੰਭੀਰ ਸੱਟਾਂ ਵੀ ਸਨ। ਉਧਰ ਪਿਛਲੇ ਸੱਤ ਸਾਲਾਂ ਤੋਂ ਭਾਰਤ ਦੀ ਜੇਲ੍ਹ ਦੇ ਵਿੱਚ ਬੰਦ ਯੂਕੇ ਦੇ ਨਾਗਰਿਕ ਜੱਗੀ ਜੌਹਲ, ਜਗਤਾਰ ਸਿੰਘ ਜੱਗੀ ਜੌਹਲ ਅੱਤਵਾਦ ਦੇ ਇੱਕ ਕੇਸ ਦੇ ਵਿੱਚੋਂ ਬਰੀ ਹੋ ਗਏ ਨੇ। ਦੋ ਹਜ਼ਾਰ ਸਤਾਰਾਂ ਦੇ ਵਿੱਚ ਪੰਜਾਬ ਦੇ ਵਿੱਚ ਉਸ ਦੇ ਵਿਆਹ ਤੋਂ ਕੁਝ ਹਫ਼ਤੇ ਬਾਅਦ ਹੀ ਜੱਗੀ ਜੌਹਲ ਨੂੰ ਅੱਤਵਾਦ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ ਸੀਗਾ। ਕੁਝ ਧਾਰਮਿਕ ਤੇ ਰਾਜਨੀਤਿਕ ਸ਼ਖਸੀਅਤਾਂ ਦੀ ਮਿੱਥ ਕੇ ਉਦੋਂ ਹੱਤਿਆ ਹੋਈ ਸੀ। ਉਦੋਂ ਆਰ ਐਸ ਐਸ ਦੇ ਬ੍ਰਿਗੇਡੀਅਰ ਗਗਨੇਜਾ ਜਾਂ ਹੋਰਾਂ ਦਾ ਕਤਲ ਹੋਇਆ ਸੀ ਤੇ ਉਸ ਮਾਮਲੇ ਦੇ ਵਿੱਚ ਇਸ ਜੱਗੀ ਜੌਹਲ, ਜੋ ਕਿ ਸਕਾਟਲੈਂਡ ਦਾ ਡਰਬਨ ਡੰਬਰਟਨ ਦਾ ਵਸਨੀਕ ਹੈ, ਉਹ ਲਗਾਤਾਰ ਉਸ ਵਕਤ ਤੋਂ ਹੀ ਜੇਲ੍ਹ ਦੇ ਵਿੱਚ ਹੈ ਦੋ ਹਜ਼ਾਰ ਸਤਾਰਾਂ ਤੋਂ। ਆਪਣੇ ਨਾਲ ਸਾਹ ਜੋਗਿੰਦਰ ਸਿੰਘ ਜੁੜੇ ਨੇ। ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਟਿਵਾਣਾ ਸਾਹਿਬ ਤੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਉਹ
ਤੇ ਮੈਂ ਅੱਜ ਉਹ ਤੁਹਾਨੂੰ ਗੁਰਬਾਣੀ ਦਾ ਤੇ ਨਹੀਂ ਸੁਣਾ ਸਕਾਂਗਾ, ਮੈਂ ਥੋੜਾ ਜਿਹਾ ਲੇਟ ਕੀਤਾ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਹਾਂ ਤੁਹਾਡੀ ਮਜਬੂਰੀ ਹੈ ਸਿਹਤ ਦੀ।
ਨਾਲੇ ਉਹ ਆ ਜਿਹੜਾ ਉਹ ਤੁਹਾਡੇ ਨਾ ਉਹ ਮੈਂ ਪਹਿਲਾਂ ਗੱਲਬਾਤ ਨਹੀਂ ਸੁਣੀ, ਮੈਂ ਹੁਣੇ ਅੱਠ ਕੁ ਵਜੇ ਮੈਂ ਹੁਣ ਕੀਤਾ, ਮੈਂ ਉਹ ਕਾਲ ਕੋਲ।
ਕਿਸਾਨਾਂ ਦੀ ਚੱਲ ਰਹੀ ਜੀ ਗੱਲਬਾਤ, ਇੱਕ ਪੰਜ ਪੰਜ ਮੈਂਬਰੀ ਕਮੇਟੀ ਦੇ ਇਸ਼ੂ ਤੇ ਦੋ ਮੁੱਦਿਆਂ ਤੇ ਚੱਲ ਰਹੀ ਹੈ ਕਿ ਜਿਹੜਾ ਕਿਸਾਨਾਂ ਦੀਆਂ ਇਸ ਤਰ੍ਹਾਂ ਗ੍ਰਿਫਤਾਰੀਆਂ ਜੋ ਕਰ ਕੀਤੀਆਂ ਜਾ ਰਹੀਆਂ ਨੇ ਫੜੋ ਫੜੀ ਵੀ ਕਿਸ ਪਾਸੇ ਨੂੰ, ਇਹ ਤਾਂ ਬੀਜੇਪੀ ਦਾ ਕੰਮ ਸੁਖਾਲਾ ਕਰ ਰਹੀ ਹੈ ਪੰਜਾਬ ਸਰਕਾਰ।
ਹਾਂਜੀ, ਚਲੋ ਉਹਦੇ ਬਾਰੇ ਮੈਂ ਮੈਂ ਜ਼ਿਆਦਾ ਕਮੈਂਟ ਨਹੀਂ ਕਰਨਾ। ਮੈਂ ਗੱਲ ਚੱਲ ਰਹੀ ਸੀ, ਤੁਸੀਂ ਖਾੜਕੂਵਾਦ ਵੇਲੇ ਦੀ ਗੱਲ ਕਰ ਰਹੀ ਸੀ ਵੀ ਜਿਹੜੀ ਪੁਲਿਸ ਜ਼ਿਆਦਤੀਆਂ ਕਰ ਰਹੀ ਸੀ ਤੇ ਜਾਂ ਹੁਣ ਗੈਂਗਸਟਰਾਂ ਨਾਲ ਕਹਿੰਦੇ ਲੋਕ ਨੇ ਜ਼ਿਆਦਤੀ ਕਰਦੇ।
ਹੂੰ ਹੂੰ
ਮੈਂ ਤੁਹਾਨੂੰ ਦੱਸਾਂ, ਸਾਡੇ ਇੱਥੇ ਨੇੜੇ ਹੀ ਹੈ ਪਰਿਵਾਰ, ਖੇਤੀਬਾੜੀ ਵਾਲਾ ਪਰਿਵਾਰ ਆ।
ਹੂੰ ਹੂੰ
ਉਹਨਾਂ ਦੇ ਬੇਟੇ ਨੇ ਨਾ, ਹੁਣ ਤੇ ਬਾਹਰ ਚਲਾ ਗਿਆ ਉਹ, ਆਪਣੀ ਗੱਡੀ ਤੇ ਲਿਖਾਇਆ, ਅਜੇ ਵੀ ਸ਼ਾਇਦ ਗੱਡੀ ਤੇ ਲਿਖਿਆ ਉਹਨਾਂ ਨੇ, Gangster gangster farmer.
ਜੀ। ਹੂੰ ਵਾਹ, ਜਨੂਨ ਬਿਨਾਂ ਵਜ੍ਹਾ ਚੜਿਆ ਹੋਇਆ ਲੋਕਾਂ ਨੂੰ ਗੈਂਗਸਟਰ ਬਣਨ ਦਾ।
ਤੇ ਅੱਛਾ ਉਹ ਹਾਂ ਉਹ ਉਹ ਚੰਗਾ ਭਲਾ ਮੁੰਡਾ ਸੀ, ਮਤਲਬ ਕਿਸੇ ਇਨਵੋਲਵ ਨਹੀਂ ਸੀ, ਕਾਲਜ ਪੜ੍ਹਦਾ ਸੀ, ਮਤਲਬ ਇਹ ਇਹਨੂੰ ਸਟੇਟਸ ਸਿੰਬਲ ਬਣਾਇਆ ਸੀ ਉਹਨੇ ਗੈਂਗਸਟਰ ਹੋਣ ਨੂੰ।
ਹੂੰ ਹੂੰ
ਜਿਵੇਂ ਤੁਸੀਂ ਤੇ ਛੋਟੇ ਹੋਵੋਗੇ ਨਾ, ਜਦੋਂ ਅੱਤਵਾਦ ਵੇਲੇ ਨਾ ਬਾਬਾ, ਹਰ ਕੋਈ ਬਾਬਾ ਕਹਾਉਣਾ ਚਾਹੁੰਦਾ ਸੀ,
ਬਿਲਕੁਲ।
ਬਾਬੇ ਬਣੇ ਫਿਰਦੇ ਸੀ, ਖਾੜਕੂ ਨੂੰ ਬਾਬਾ ਕਹਿੰਦੇ ਸੀ ਨਾ, ਬਾਬਾ ਜੀ ਆ ਗਏ, ਬਾਬੇ ਆ ਗਏ, ਠੀਕ ਹੈ ਨਾ।
ਹੂੰ ਉਹ ਕਾਲਜ 'ਚ ਜਿਹਦੀ ਮਾੜੀ ਜਿਹੀ ਦਾੜੀ ਲੰਬੀ ਹੁੰਦੀ ਸੀ, ਉਹਨੂੰ ਬਾਬਾ ਕਹਿਣ ਲੱਗ ਜਾਂਦੇ ਸੀ, ਉਹ ਫਿਰ ਫੀਲਿੰਗ ਵੱਡੀ ਲੈਣ ਲੱਗ ਜਾਂਦਾ ਸੀ ਵੀ ਮੈਂ ਪਤਾ ਨਹੀਂ ਕੀ ਆ।
ਹਰ ਕੋਈ ਜਿਹੜਾ ਦਾੜੀ ਚਾਰ, ਹਾਂ ਉਹ ਹਾਂ that was ਉਹ ਸਟੇਟਸ ਸਿੰਬਲ ਸਿੰਬਲ ਬਣਿਆ ਹੋਇਆ ਸੀ।
ਹਾਂ।
ਤੇ ਇਹ ਸਾਡੀ ਜਿਹੜੀ ਸਭ ਤੋਂ ਪੁਰਾਣੀ ਬਿਮਾਰੀ ਹੈ, ਕ੍ਰੋਨਿਕ ਡਿਜ਼ੀਜ਼ ਜਿਹੜੀ ਸਾਡੀ ਪੰਜਾਬੀਆਂ, ਖਾਸ ਕਰ ਜੱਟਾਂ ਨੂੰ ਹੈ, ਉਹ ਹੈ ਫੁਕਰੇਪਣ।
ਹੂੰ ਹੂੰ
ਠੀਕ ਹੈ, ਜੇ ਇਹ ਜਿੰਨੀ ਦੇਰ ਇਹ ਠੀਕ ਨਹੀਂ ਹੁੰਦੀ, ਇਹਨਾਂ ਦਾ ਇਹਨਾਂ ਕੋਲ ਸਾਰਾ ਕੁਝ ਹੈ, ਅੱਧੀ ਸਾਰੀ ਜ਼ਮੀਨ ਦੇ ਮਾਲਕ ਨਾ ਪੰਜਾਬ 'ਚ ਜੱਟ, ਤੇ ਹਾਲ ਇਹਨਾਂ ਦਾ ਕੀ ਹੈ?
ਹੂੰ ਹੂੰ
ਮੈਂ ਵੀ ਜੱਟ ਹੋਣ ਦੇ ਬਾਵਜੂਦ ਮੈਂ ਇੱਕ ਐਨਾਲਿਸਿਸ ਕਰਦਾ ਹੁੰਦਾ ਵੀ ਇਹ ਬਿਮਾਰੀ ਇਹਨਾਂ ਨੂੰ ਕੀ ਹੈ।
ਹੂੰ
ਲੋਕਾਂ ਕੋਲ ਛੋਟੀ ਛੋਟੀਆਂ ਦੁਕਾਨਾਂ ਹੁੰਦੀਆਂ ਨੇ, ਚਾਰ ਚਾਰ ਪੰਜ ਪੰਜ ਫੁੱਟੀਆਂ, ਉਹਦੇ ਚ ਕਰੋੜਾਂਪਤੀ ਬਣ ਜਾਂਦੇ ਨੇ ਵਿਦਇਨ ਇੱਕ ਪੀੜ੍ਹੀ ਤੋਂ ਬਾਅਦ।
ਹੂੰ
ਇਹਨਾਂ ਦਾ ਹਾਲ ਕੀ ਹੈ? ਇਹਨਾਂ ਕੋਲ ਜ਼ਮੀਨਾਂ, ਇਹਨਾਂ ਕੋਲ ਸਾਰਾ ਕੁਛ, ਇਹਨਾਂ ਕੋਲ, ਇਹਨਾਂ ਨੇ ਕੋਈ ਸਾਇੰਟਿਸਟ ਪੈਦਾ ਕੀਤਾ?
ਹੂੰ
ਇਹਨਾਂ ਨੇ ਕੋਈ ਕਿੰਨੇ ਕੁ ਇੰਜੀਨੀਅਰ ਪੈਦਾ ਕਰਤੇ ਨੇ, ਕਿੰਨੇ ਕੁ ਬੈਂਕਰ ਪੈਦਾ ਕਰ।
ਚਾਰ ਮਣ ਦਾਣੇ ਹੋ ਜਾਣ, ਜਿਵੇਂ ਭਗਵੰਤ ਮਾਨ ਕਹਿੰਦਾ ਸੀ, ਕਹਿੰਦਾ ਕਣਕ ਕਹਿੰਦੀ ਆ ਬੰਦਾ ਮਾਰਦੇ ਛਡਾ ਲੂੰਗੀ, ਲਾ ਦੱਸੋ।
ਮੇਰੇ ਨਾਲ ਇੱਕ ਏਅਰ ਫੋਰਸ 'ਚ ਮੁੰਡਾ ਹੁੰਦਾ ਸੀ, ਉਹ ਡੈਥ ਹੋ ਗਈ, ਮੇਰਾ ਦੋਸਤ ਹੀ ਸੀ, ਤੇ ਉਹ ਉਹਦੇ ਕੋਲ ਉਸ ਜ਼ਮਾਨੇ 'ਚ ਜਲੰਧਰ ਜ਼ਿਲ੍ਹੇ 'ਚ ਉਹਨਾਂ ਕੋਲ ਚਾਲੀ ਕਿੱਲੇ ਜ਼ਮੀਨ ਸੀ ਤੇ ਏਅਰ ਫੋਰਸ 'ਚ ਮੇਰੇ ਨਾਲ।
ਹੂੰ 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 ਹੂੰ
ਉਹ ਮੈਂ ਕਿਹਾ ਯਾਰ ਅਸੀਂ ਤਾਂ ਗਰੀਬ ਕਿਸਾਨਾਂ ਦੇ ਪੁੱਤਰ ਆ ਗਏ ਆ ਇੱਥੇ ਨੌਕਰੀ ਕਰਨ, ਤੂੰ ਤਾਂ ਐਮ ਬੀ ਬੀ ਐਸ ਦੀ ਇੰਜੀਨੀਅਰਿੰਗ ਦੀ ਡਿਗਰੀ ਖਰੀਦ ਸਕਦਾ, ਤੁਹਾਡੇ ਘਰਾਂ 'ਚ ਤਾਂ ਕੋਈ ਦਸ ਵੀ ਐਮ ਬੀ ਬੀ ਐਸ ਪੈਦਾ ਹੋਣਾ ਚਾਹੀਦਾ ਤੂੰ।
ਹੂੰ
ਉਹ ਫਾਈਨਲੀ ਉਹ ਹੀ ਵਾਸ ਮਰਡਰਡ। ਫੁਕਰਾ ਸੀ, ਗਿਆ ਉੱਥੇ ਐਕਚੁਅਲੀ ਉਹਦੇ ਫਿਰ ਅੱਗੋਂ, ਹਾਂ ਉਹ ਫੁਕਰੇਪਨ ਸੀ ਫਿਰਦਾ ਹੀ ਪਿੰਡ, ਨੌਕਰੀ ਛੱਡ ਗਿਆ ਸੀ ਪਹਿਲਾਂ ਹੀ, ਫਿਰ ਫੁਕਰੇ ਪਿੰਡ 'ਚ ਮਾਰਿਆ ਗਿਆ, ਅਗਲਾ ਰਗੜਤਾ।
ਹੂੰ ਨਹੀਂ, ਸਿਆਣਪ ਨਹੀਂ ਹੈ ਜੀ, ਸਿਆਣਪ ਨਹੀਂ ਹੈ। ਹੂੰ
ਠੀਕ ਹੈ ਜੀ, ਕੱਲਾ ਹੀ ਕੱਲਾ ਮੁੰਡਾ ਸੀ ਮਾਂ ਪਿਓ ਦਾ।
ਹੂੰ ਇਹੀ ਹੋਇਆ ਨਾ ਸਾਡੀਆਂ ਮੂਵਮੈਂਟਾਂ 'ਚ, ਭਾਵੇਂ ਖਾਲਿਸਤਾਨ ਮੂਵਮੈਂਟ ਆਈ ਜਾਂ ਖਾਸ ਕਰਕੇ ਨਕਸਲ ਮੂਵਮੈਂਟ ਆਈ, ਠੀਕ ਹੈ ਉਹਨਾਂ 'ਚ ਵਿਚਾਰਧਾਰਾ ਸੀ, ਕਿਤੇ ਨਾ ਕਿਤੇ ਉਹ 'ਚ ਇਸ ਤਰ੍ਹਾਂ ਦਾ ਫੁਕਰਾਪਣ ਵੀ ਸੀ ਜਾਂ ਸਿਧਾਂਤਾਂ ਤੋਂ ਪਰੇ ਵੀ ਸੀ। ਹਾਂ ਠੀਕ ਹੈ, ਕੁਛ ਖਾੜਕੂ ਵਧੀਆ ਨੇਕ ਨੀਤ ਵੀ ਸਨ।
ਨਹੀਂ, ਜਿਹੜੇ ਜਿਹੜੇ ਕੁਝ ਇੱਕ ਪਰਸੈਂਟ ਵੀ ਇੱਕ ਪਰਸੈਂਟ ਵੀ ਨਹੀਂ ਹੋਣੇ ਜਿਹੜੇ ਕਿਸੇ ਕਾਜ਼ ਵਾਸਤੇ ਲੜ ਰਹੇ ਸੀ, ਉਹ ਕਿਸੇ ਨਜਾਤੀ ਵੀ ਨਹੀਂ ਸੀ ਕਰਦੇ।
ਹੂੰ
ਉਹ ਕਿਉਂ ਉਹ ਫਿਰ ਉਹ ਇੱਕ ਤਾਂ ਗਵਰਨਮੈਂਟ ਨੇ ਤੇ ਏਜੰਸੀ ਨੇ ਉਹਨਾਂ ਨੂੰ ਉਹਨਾਂ ਨਾਲ ਧੁੰਦਲਾਪਨ ਧੁੰਦਲਾ ਕਰਤਾ ਉਹਨਾਂ ਨੂੰ, ਤੇ ਅੱਗੇ ਆ ਗਏ ਆ ਜਿਹੜੇ ਜਰਦੇ ਖਾਣ ਵਾਲੇ ਸੀ, ਜਿਹੜੇ ਰਾਤੋਂ ਰਾਤ ਬਣ ਗਏ ਸੀ ਨਾ ਬਾਬੇ, ਇਹਨਾਂ ਨੇ ਬੇੜਾ ਗਰਕ ਕੀਤਾ।
ਹੂੰ ਹੂੰ ਹੂੰ
ਜਿਹੜੇ ਬਦਮਾਸ਼ ਪਹਿਲਾਂ ਪਹਿਲਾਂ ਬਦਮਾਸ਼ੀ ਦੀ ਨਿਸ਼ਾਨੀ ਸੀ ਦਾੜੀ ਕਤਰਾਂ, ਦਾੜੀ ਤੇ ਖੱਤ ਕੱਢੇ ਹੋਣ।
ਹਾਂ, ਬਹੁਤ ਸਾਰੇ ਜਿਹੜੇ ਕ੍ਰਿਮੀਨਲ ਬੰਦੇ ਸੀ ਜੇਲ੍ਹਾਂ 'ਚ ਸੀਗੇ, ਉਹ ਵੀ ਪ੍ਰਭਾਵਿਤ ਹੋ ਕੇ ਆ ਗਏ ਨਾ।
ਆ ਨਹੀਂ ਨਹੀਂ, ਅੱਗੇ ਉਦੋਂ ਜਦੋਂ ਅਸੀਂ ਬਚਪਨ 'ਚ ਸਾਡੇ ਬਦਮਾਸ਼ੀ ਦੀ ਨਿਸ਼ਾਨੀ ਪਤਾ ਕੀ ਸੀ ਵੈਲੀ ਦੀ, ਵੀ ਉਹਦੇ ਕਤਰਾਵੀਂ ਦਾੜੀ ਤੇ ਖੱਤ ਕੱਢੇ ਹੋਏ ਹੈ ਜੀ, ਤੇ ਮੁੱਛਾਂ ਉਤਾਂ ਨੂੰ ਕੀਤੀਆਂ ਜਿਵੇਂ ਅੱਜ ਕੱਲ੍ਹ ਪੁਲਿਸ ਵਾਲੇ ਵੀ ਕਈ ਕਰਦੇ ਨੇ।
ਹੂੰ ਹੂੰ ਹਾਂ
ਉਹ that was ਉਹ ਉਹ ਸੀ ਮਤਲਬ ਇਹ ਬਦਮਾਸ਼ ਆ ਬੰਦਾ, ਵੈਲੀ ਹੈ, ਇਹਦੇ ਨੇੜੇ ਨਾ ਜਾਇਓ।
ਹਾਂ ਬਿਲਕੁਲ।
ਫਿਰ ਉਹੀ ਵੈਲੀ ਜਿਹੜੇ ਉਹੀ ਵੈਲੀ ਜਿਹੜੇ ਜਦੋਂ ਆ ਇਹ ਟ੍ਰੈਂਡ ਚੱਲਿਆ ਖਾੜਕੂਵਾਦ ਦਾ, ਉਹੀ ਵੈਲੀ ਕੰਜਰ ਦੇ ਉਹ ਬਾਬੇ ਬਣ ਗਏ, ਅੰਮ੍ਰਿਤਧਾਰੀ ਬਣ ਗਏ ਉਹ, ਤੇ ਉਹਨਾਂ ਨੇ ਜੋ ਪੁੱਠਾ ਕੰਮ ਉਹਨਾਂ ਨੇ ਕੀਤਾ।
ਹੂੰ ਹੂੰ
ਤੇ ਬਦਨਾਮ ਬਾਕੀ ਸਾਰੀ ਕੌਮ ਤੇ ਹੋਈ ਹੋਈ ਹੈ ਚਲੋ, ਤੇ ਉਹ ਉਹਨਾਂ ਨੇ ਸਾਨੂੰ ਬਦਨਾਮ ਕਰਤਾ।
ਬਿਲਕੁਲ।
ਤੇ ਹਾਂ, ਤਾਂ ਇਹ ਗੱਲ ਹੈ ਕਿ ਇਹ ਮੈਂ ਤੇ ਇਹੀ ਬਾਰ-ਬਾਰ ਕਹਿਣਾ ਆਪਣੇ ਜਿੰਨੇ ਮੇਰੇ ਸਰਕਲ ਦੇ, ਜਿੰਨੇ ਵੀ ਆਪਣੀ ਬਰਾਦਰੀ ਨਾਲ ਸੰਬੰਧਿਤ ਨੇ, ਖਾਸ ਕਰ ਜੱਟਾਂ ਨੂੰ, ਮੈਂ ਫੁਕਰੇਪਨ ਛੱਡੋ, ਪੜ੍ਹਾਈ ਲਿਖਾਈ ਲਾਓ।
ਬਿਲਕੁਲ।
Knowledge is power, you can win the world with the knowledge.
ਬਿਲਕੁਲ, thank you Gill ਸਾਹਿਬ, ਬਿਲਕੁਲ ਬਿਲਕੁਲ, thank you. ਉਹ ਅਖੌਤੀ ਜੱਟਪਣਾ ਨਾ ਜਿਹੜਾ, ਉਹ ਅਖੌਤੀ ਸਰਦਾਰੀ, ਉਹ ਕਿਤੇ ਨਾ ਕਿਤੇ ਮਹਿੰਗੀ ਪਈ ਹੈ ਪੰਜਾਬ ਨੂੰ, ਅੱਜ ਵੀ ਪੈ ਰਹੀ ਹੈ। ਹੁਣ ਤੁਸੀਂ ਵੇਖੋ ਸੁੱਖੇ ਕਾਹਲਵਾਂ ਦੀ ਮਾਂ ਦੇ ਵੈਣ, ਕਹਿੰਦੀ ਪੁੱਤਰ ਤੂੰ ਤਾਂ ਕਹਿੰਦਾ ਸੀ ਵੀ ਮੈਂ ਤੈਨੂੰ ਲਾਲ ਬੱਤੀਆਂ ਵਾਲੀਆਂ ਗੱਡੀਆਂ 'ਚ ਲੈਣ ਆਵਾਂਗਾ, ਪਰ ਮੈਂ ਤਾਂ ਬੱਸਾਂ 'ਚ ਰੁਲਦੀ ਆਈ ਵੀ। ਜਦੋਂ ਸੁੱਖਾ ਕਾਹਲਵਾਂ ਦਾ ਮਰਡਰ ਹੋਇਆ, ਉਹਦੀ ਮਾਤਾ ਜੀ ਅਮਰੀਕਾ ਤੋਂ ਆਏ ਸਨ ਤੇ ਉਹ ਵੈਣ ਪਾ ਰਹੇ ਸਨ ਕਿ ਪੁੱਤਰ ਤੂੰ ਤਾਂ ਕਹਿੰਦਾ ਸੀ ਤੈਨੂੰ ਲਾਲ ਬੱਤੀਆਂ ਵਾਲੀਆਂ ਗੱਡੀਆਂ 'ਚ ਲੈਣ ਆਵਾਂਗਾ ਜਦੋਂ ਤੂੰ ਇੰਡੀਆ ਆਈ, ਮੈਂ ਤਾਂ ਬੱਸਾਂ 'ਚ ਰੁਲਦੀ ਆਈ ਵੇ। ਹੁਣ ਉਸ ਮਾਤਾ ਨੂੰ ਪੁੱਛਿਆ ਜਾਵੇ, ਹੈ ਤਾਂ ਬੰਦਾ ਮਤਲਬ ਇੱਕ ਸਾਈਕੀ ਹੈ, ਮੇਰੀ ਗੱਲ ਨੂੰ ਗਲਤ ਨਾ ਲਿਓ, ਕਿ ਕੀ ਸੁੱਖਾ ਕਾਹਲਵਾਂ ਕੋਈ ਆਈ ਪੀ ਐਸ ਬਣਨਾ ਸੀ ਜਾਂ I S ਬਣਨਾ ਸੀ ਜਾਂ ਕਿਸੇ ਪੋਲੀਟੀਕਲ ਪਾਰਟੀ ਦਾ ਉਸਨੇ ਇੱਕ ਸਲੀਕੇ ਨਾਲ ਨੇਤਾ ਬਣਨਾ ਸੀ? ਲਾਲ ਬੱਤੀ ਤਾਂ ਹੀ ਮਿਲਦੀ ਨਾ ਜਿਹੜਾ ਉਹ ਆਪਣੀ ਮਾਂ ਨੂੰ ਉਹਨੇ ਕਿਤੇ ਕਿਹਾ ਹੋਣਾ, ਤੇ ਜਦੋਂ ਉਸ ਦੀ ਮਾਂ ਨੂੰ ਉਹਨੇ ਕਿਹਾ ਹੋਣਾ ਤਾਂ ਫਿਰ ਉਹ ਮਾਤਾ ਜੀ ਦਾ ਉਸ ਨੂੰ ਪੁੱਛਣਾ ਬਣਦਾ ਸੀ ਕਿ ਭਾਈ ਸਾਹਿਬ ਤੂੰ ਕੰਮ ਕੀ ਕਰਦਾ ਬੇਟਾ, ਤੂੰ ਕੋਈ I S ਦੀ ਤਿਆਰੀ ਕਰ ਰਿਹਾ ਤੈਨੂੰ ਲਾਲ ਬੱਤੀ ਮਿਲੇਗੀ, ਜਾਂ ਪੀ ਸੀ ਐਸ ਬਣ ਰਿਹਾ, ਜਾਂ I S ਬਣ ਰਿਹਾ, ਜਾਂ ਫਿਰ ਤੂੰ ਕੋਈ ਵਧੀਆ ਨੇਤਾ ਬਣ ਰਿਹਾ। ਬੱਚਿਆਂ ਨੂੰ ਵਿਗਾੜਨ ਦੇ ਵਿੱਚ ਮਾਂ ਦਾ ਵੱਡਾ ਰੋਲ ਹੁੰਦਾ, ਪਿਓ ਦਾ ਵੀ ਹੁੰਦਾ, ਥੋੜ੍ਹਾ ਹੁੰਦਾ। ਖੈਰ, ਆਪਣਾ ਪੰਨਵਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਰਦਾਰ ਬਹਾਦਰ ਸਰਦਾਰ Tiwana ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Tiwana ਸਾਹਿਬ ਜੀ, ਕੱਲ ਜੋ ਕੁਝ ਵੀ ਭਗਵੰਤ ਮਾਨ ਨੇ ਕੀਤਾ, ਤੁਸੀਂ ਮੁੱਦੇ ਬਹੁਤ ਸੋਹਣੇ ਚੁੱਕੇ ਨੇ, ਖਲਾਰਾ ਤਾਂ ਵਾਹਵਾ ਪਾਇਆ ਵਾ, ਗੱਲ ਬੜੀ ਦੂਰ ਤੱਕ ਖਿਲਾਰੀ ਆ ਬਈ ਉਹਨੇ।
ਜੀ